ਬਰਤਾਨੀਆ ਦੇ ਪੰਜਾਬੀ ਸਾਹਿਤਕਾਰਾਂ ਵਿੱਚ ਸਰਦਾਰ ਬਲਵੰਤ ਸਿੰਘ ਗਿੱਲ ਇੱਕ ਵੱਖਰੀ ਪਛਾਣ ਰੱਖਦੇ ਨੇ। ਇੱਕ ਸਧਾਰਨ ਪਰਿਵਾਰ ਵਿੱਚੋਂ ਉੱਠ ਕੇ ਸਿਆਸਤ ਵਿੱਚ ਉਹਨਾਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਇਸ ਦੇ ਨਾਲ ਨਾਲ ਹੀ ਜਦੋਂ ਉਹਨਾਂ ਨੇ ਕਲਮ ਅਜ਼ਮਾਈ ਦੇ ਖੇਤਰ ਵਿੱਚ ਪ੍ਰਵੇਸ਼ ਪਾਇਆ ਤਾਂ ਉਹਨਾਂ ਨੇ ਇੱਕ ਵੱਖਰੀ ਪਛਾਣ ਸਥਾਪਿਤ ਕੀਤੀ ਹੈ। ਅਸੀਂ Punj Darya ਦੇ ਮੰਚ ਰਾਹੀਂ ਵੱਖ-ਵੱਖ ਸਮੇਂ ਤੇ ਉਹਨਾਂ ਦੀਆਂ ਕਹਾਣੀਆਂ ਆਪ ਜੀ ਦੇ ਸਪੁਰਦ ਕਰਦੇ ਰਹਿੰਦੇ ਹਾਂ। ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਪਾਠਕ ਜਗਤ ਵੱਲੋਂ ਉਹਨਾਂ ਦੀਆਂ ਕਹਾਣੀਆਂ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ ਜਾਂਦਾ ਹੈ। ਪਾਠਕਾਂ ਸਰੋਤਿਆਂ ਦੀ ਪੁਰਜ਼ੋਰ ਮੰਗ ਤੇ ਉਹਨਾਂ ਦੀ ਇੱਕ ਨਵੀਂ ਕਹਾਣੀ ਲਾਂਵਾਂ ਦੀ ਕੀ ਲੋੜ ਲੈ ਕੇ ਫਿਰ ਪੇਸ਼ ਹੋਏ ਹਾਂ। ਇਸ ਕਹਾਣੀ ਵਿੱਚ ਉਹਨਾਂ ਨੇ ਬਹੁਤ ਹੀ ਸੰਗੀਨ ਮੁੱਦੇ ਤੇ ਗੱਲਬਾਤ ਕੀਤੀ ਹੈ ਕਿ ਕਿਵੇਂ ਸਮਲਿੰਗੀ ਜੋੜ ਕੁਜੋੜ ਬਣੇ ਰਿਸ਼ਤਿਆਂ ਦੁਆਰਾ ਸਮਾਜ ਦੇ ਵਿੱਚ ਘਟਨਾਵਾਂ ਵਾਪਰਦੀਆਂ ਨੇ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਕਹਾਣੀ ਨੂੰ ਪਸੰਦ ਕਰੋਗੇ। ਕਹਾਣੀ ਦਾ ਨਾਂ ਹੈ ਲਾਂਵਾਂ ਦੀ ਕੀ ਲੋੜ। ਬਲਵੰਤ ਸਿੰਘ ਗਿੱਲ ਜੀ ਲਿਖਦੇ ਨੇ ਕਿ ਹਰਮਨ ਨੇ ਆਪਣੇ ਪਾਪਾ ਨੂੰ ਪਿਛਲੇ ਮਹੀਨੇ ਕੈਨੇਡਾ ਵਿੱਚ ਸੈਰ ਲਈ ਸੱਦ ਲਿਆ। ਹਰਮਨ 4 ਸਾਲ ਪਹਿਲਾਂ ਕੈਨੇਡਾ 'ਚ ਪੜ੍ਹਨ ਲਈ ਆਈ ਸੀ ਤੇ ਉਹਨੂੰ ਸਾਲ ਕੁ ਪਹਿਲਾਂ ਹੀ PR ਮਿਲ ਗਈ। ਪੜ੍ਹਾਈ ਕਰਨ ਲਈ ਹਰਮਨ, ਉਹਦੀਆਂ 3-4 ਸਹੇਲੀਆਂ ਤੇ ਦੋਸਤ ਮੁੰਡੇ ਪੜ੍ਹਾਈ ਦੇ ਆਧਾਰ ਤੇ ਕੈਨੇਡਾ ਆ ਗਏ ਸਨ। ਹਰਮਨ ਵਾਂਗ ਹੀ ਇਹਨਾਂ ਬਾਕੀ ਸਹੇਲੀਆਂ ਤੇ ਦੋਸਤਾਂ ਨੂੰ ਕੈਨੇਡਾ ਵਿੱਚ ਪੱਕੇ ਰਹਿਣ ਦੀ ਇਜਾਜ਼ਤ ਮਿਲ ਗਈ ਸੀ। ਇਹਦੇ ਨਾਲ ਹੀ ਇਹਨਾਂ ਸਾਰਿਆਂ ਨੂੰ ਥੋੜ੍ਹਾ ਬਹੁਤ ਕੰਮ ਕਰਨ ਦੀ ਇਜਾਜ਼ਤ ਵੀ ਮਿਲ ਗਈ। ਇਹ ਸਾਰੇ ਵਿਦਿਆਰਥੀ ਇੱਕ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਸਨ ਤੇ ਸਾਰਿਆਂ ਦਾ ਇੱਕ ਦੂਜੇ ਨਾਲ ਬੜਾ ਪਿਆਰ ਸੀ। ਪਿਆਰ ਤਾਂ ਹੋਣਾ ਹੀ ਸੀ, ਕਿਉਂਕਿ ਇਹ ਪੰਜਾਬ ਵਿੱਚ ਰਹਿੰਦਿਆਂ ਇੱਕੋ ਕਾਲਜ ਵਿੱਚ ਪੜ੍ਹਦੇ ਸਨ ਤੇ ਉਦੋਂ ਹੀ ਇੱਕ ਦੂਜੇ ਨਾਲ ਪਿਆਰ ਦੀਆਂ ਸਾਂਝਾਂ ਪਾ ਲਈਆਂ ਸਨ। ਹੁਣ ਜਦੋਂ ਹਰਮਨ ਨੂੰ ਕੈਨੇਡਾ ਪੱਕਿਆਂ ਹੋਇਆਂ ਸਾਲ ਕੁ ਹੋ ਗਿਆ ਤਾਂ ਉਸਨੇ ਆਪਣੇ ਬਾਪੂ ਬਰਿਆਮ ਸਿੰਘ ਨੂੰ ਫੋਨ ਲਾ ਲਿਆ ਕਿ ਉਹ ਉਹਨੂੰ ਕੈਨੇਡਾ ਸੈਰ ਲਈ ਮੰਗਵਾਉਣਾ ਚਾਹੁੰਦੀ ਹੈ। ਹਰਮਨ ਦੀ ਮਾਤਾ ਜੀ ਕੁਝ ਵਰ੍ਹੇ ਪਹਿਲਾਂ ਚਲਾਣਾ ਕਰ ਗਏ ਸਨ ਤੇ ਬਾਪੂ ਬਰਿਆਮ ਸਿੰਘ ਪਿੰਡ ਇਕੱਲਾ ਰਹਿ ਗਿਆ ਸੀ। ਇਕੱਲੇ ਰਹਿ ਗਏ ਬਾਪੂ ਨੂੰ ਘਰ ਖਾਣ ਨੂੰ ਪੈਂਦਾ ਸੀ। ਚਿੱਤ ਉਦਾਸ ਰਹਿੰਦਾ ਤੇ ਆਪਣੀ ਕੈਨੇਡਾ ਭੇਜੀ ਧੀ ਦੀ ਚਿੰਤਾ ਕਰਦਾ ਰਹਿੰਦਾ। ਹਰਮਨ ਦੇ ਪਿੰਡ ਵਿੱਚ ਭਾਵੇਂ ਕਿ ਦੋ ਭਰਾ ਜੱਸਾ ਤੇ ਗੋਗੀ ਸਨ, ਉਹਨਾਂ ਨੇ ਪੜ੍ਹਾਈ ਤਾਂ ਬਹੁਤੀ ਨਹੀਂ ਕੀਤੀ ਸੀ, ਪਰ ਜਵਾਨੀ 'ਚ ਪੈਰ ਰੱਖਦਿਆਂ ਆਪਣੇ ਹਿੱਸੇ ਦੀ ਜ਼ਮੀਨ ਦੇ ਦੋ ਦੋ ਖੱਤੇ ਵੰਡਾ ਲਏ ਸਨ। ਬਾਪੂ ਨੇ ਤੰਗੀ ਤੁਰਸੀ ਝੱਲਦਿਆਂ ਇਹਨਾਂ ਦੋਹਾਂ ਦਾ ਵਿਆਹ ਕਰਤਾ। ਵਿਆਹ ਹੋਣ ਦੀ ਦੇਰ ਸੀ, ਇਹਨਾਂ ਨੇ ਆਪਣਾ ਭਾਂਡਾ ਟੀਂਡਾ ਵੱਖਰਾ ਕਰ ਲਿਆ। ਬਾਪੂ ਸਿਹਤ ਪੱਖੋਂ ਭਾਵੇਂ ਕੁਝ ਠੀਕ ਨਹੀਂ ਸੀ, ਫਿਰ ਵੀ ਇਹਨਾਂ ਬੇਪਰਵਾਹ ਪੁੱਤਰਾਂ ਨੇ ਬਜ਼ੁਰਗ ਬਾਪੂ ਦੀ ਕੋਈ ਪਰਵਾਹ ਨਾ ਕੀਤੀ। ਬਾਪੂ ਬਰਿਆਮ ਸਿੰਘ ਦੀ ਇੱਕੋ ਇੱਕ ਧੀ ਹਰਮਨ ਨੇ ਪੰਜਾਬ 'ਚ ਰਹਿੰਦਿਆਂ ਉਹਦੀ ਦੇਖਭਾਲ ਕੀਤੀ ਸੀ। ਕੈਨੇਡਾ ਪੜ੍ਹਦੀ ਹੋਈ ਨੂੰ ਵੀ ਪਿੱਛੇ ਪੰਜਾਬ 'ਚ ਇਕੱਲੇ ਰਹਿੰਦੇ ਪਾਪਾ ਦਾ ਫਿਕਰ ਖਾਂਦਾ ਰਹਿੰਦਾ। ਪੁੱਤਰਾਂ ਦੇ ਹੁੰਦਿਆਂ ਹੋਇਆਂ ਹੀ ਬਰਿਆਮ ਸਿੰਘ ਨੂੰ ਆਪਣੀ ਬੇਟੀ ਦਾ ਹੀ ਸਹਾਰਾ ਤੇ ਦਿਲਾਸਾ ਮਿਲਦਾ ਸੀ। ਰੋਜ਼ ਫੋਨ ਕਰਕੇ ਆਪਣੇ ਬਾਪੂ ਦੀ ਖਬਰਸਾਰ ਲੈ ਛੱਡਦੀ। ਜਦੋਂ ਬਰਿਆਮ ਸਿੰਘ ਕੈਨੇਡਾ ਆ ਗਿਆ ਤਾਂ ਧੀ ਨੂੰ 5 ਸਾਲਾਂ ਬਾਅਦ ਮਿਲ ਕੇ ਬੜਾ ਖੁਸ਼ ਹੋਇਆ, ਪਰ ਕੈਨੇਡਾ 'ਚ ਆਪਣੀ ਧੀ ਦੀ ਜ਼ਿੰਦਗੀ ਨੂੰ ਆਪਣੇ ਕੰਮਾਂ ਵਿੱਚ ਵਿਅਸਤ ਦੇਖ ਕੇ ਉਹਨੂੰ ਪੰਜਾਬ ਨਾਲੋਂ ਵੀ ਜ਼ਿਆਦਾ ਇਕੱਲਤਾ ਮਹਿਸੂਸ ਹੋਣ ਲੱਗੀ।
ਉਹਨੇ ਇੱਥੇ ਦੇਖਿਆ, ਬੱਚੇ ਦਿਨ ਵੇਲੇ ਆਪੋ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ ਨੇ ਤੇ ਬਜ਼ੁਰਗ ਘਰਾਂ ਦੀਆਂ ਤਾਕੀਆਂ ਵਿੱਚ ਦੀ ਉਹਨਾਂ ਦੇ ਵਾਪਸ ਪਰਤਣ ਦੀ ਉਡੀਕ 'ਚ ਅੱਖਾਂ ਸੁਜਾਈ ਬੈਠੇ ਰਹਿੰਦੇ ਨੇ। ਕੋਈ ਕਿਸੇ ਦੇ ਘਰ ਬਿਨਾਂ ਫੋਨ ਕੀਤੇ ਜਾਂਦਾ ਨਹੀਂ। ਨਾਲੇ ਇਹ ਜ਼ਰੂਰੀ ਨਹੀਂ ਕਿ ਜੇਕਰ ਆਪ ਪਾਸ ਕਿਸੇ ਨੂੰ ਮਿਲਣ ਦਾ ਸਮਾਂ ਹੋਵੇ ਤੇ ਦੂਜਾ ਵਿਅਕਤੀ ਵੀ ਉਹਨਾਂ ਵਾਂਗ ਵਿਹਲਾ ਹੀ ਹੋਵੇ। ਗਰਮੀਆਂ ਦੇ ਦਿਨਾਂ 'ਚ ਬਜ਼ੁਰਗ ਲੋਕ ਪਾਰਕਾਂ 'ਚ ਬੈਠੇ ਇੱਕ ਦੂਜੇ ਨਾਲ ਦੁੱਖ ਸੁੱਖ ਫੋਲ ਲੈਂਦੇ ਨੇ, ਤਾਸ਼ ਖੇਡ ਲੈਂਦੇ ਨੇ, ਕਈ ਸਿਹਤ ਪ੍ਰੇਮੀ ਸੈਰ ਵੀ ਕਰ ਲੈਂਦੇ ਨੇ। ਬਰਿਆਮ ਸਿੰਘ ਕੈਨੇਡਾ ਆ ਕੇ ਇੱਕ ਮਹੀਨੇ ਵਿੱਚ ਹੀ ਇਕੱਲਿਆਂ ਰਹਿ ਕੇ ਘਰ ਦੀ ਚਾਰ ਦੀਵਾਰੀ ਅੰਦਰ ਤੰਗ ਤੇ ਪਰੇਸ਼ਾਨ ਹੋ ਗਿਆ। ਦਿਨ ਵੇਲੇ ਹਰਮਨ ਅਤੇ ਉਹਦੇ ਦੋਸਤ ਮਿੱਤਰ ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ। ਬਾਪੂ ਇਕੱਲਾ ਘਰ ਉਦਾਸ ਹੋ ਜਾਂਦਾ। ਸ਼ਾਮ ਨੂੰ ਇਹ ਸਾਰੇ ਕੰਮਾਂ ਤੋਂ ਆ ਕੇ ਆਪਣੀ ਰੋਟੀ ਦਾ ਪ੍ਰਬੰਧ ਕਰਨ ਲੱਗ ਜਾਂਦੇ। ਦਿਨ ਚੜ੍ਹੇ ਸਵਖਤੇ ਕੰਮਾਂ ਤੇ ਜਾਣ ਕਰਕੇ ਜਲਦੀ ਸੌਂ ਜਾਂਦੇ। ਬਾਪੂ ਦਾ ਮਨ ਕਰਦਾ ਕਿ ਘਰ ਆਈ ਧੀ ਨਾਲ ਆਪਣੇ ਦਿਲ ਦੀਆਂ ਚਾਰ ਗੱਲਾਂ ਕਰਕੇ ਮਨ ਹੌਲਾ ਕਰ ਸਕੇ, ਪਰ ਧੀ ਦੀ ਇਸ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਬਾਪੂ ਬਰਿਆਮ ਸਿੰਘ ਦਾ ਦਮ ਘੁੱਟਦਾ ਰਹਿੰਦਾ। ਇੱਕ ਦਿਨ ਅੱਕੇ ਹੋਏ ਬਰਿਆਮ ਸਿੰਘ ਨੇ ਧੀ ਨੂੰ ਆਖ ਹੀ ਦਿੱਤਾ, ਧੀਏ, ਇੱਥੇ ਰਹਿਣ ਦੀ ਬਜਾਏ ਤਾਂ ਮੈਂ ਪਿੰਡ ਹੀ ਚੰਗਾ ਸੀ। ਮੰਨਦਾ ਮੈਂ ਘਰ 'ਚ ਇਕੱਲਾ ਰਹਿੰਦਾ ਸੀ, ਪਰ ਤਕਾਲਾਂ ਸਵੇਰੇ ਜਦੋਂ ਖੇਤਾਂ 'ਚ ਗੇੜਾ ਮਾਰਦਾ ਸੀ ਨਾ, ਕੋਈ ਨਾ ਕੋਈ ਪਿੰਡ ਦਾ ਬੰਦਾ ਮਿਲ ਪੈਂਦਾ ਸੀ ਤੇ ਉਹਦੇ ਨਾਲ ਮਨ ਹੌਲਾ ਕਰ ਲਈਦਾ ਸੀ। ਇੱਥੇ ਕੈਨੇਡਾ ਆ ਕੇ ਤਾਂ ਮੈਂ ਇੱਕ ਕਿਸਮ ਦਾ ਕੈਦੀ ਬਣ ਗਿਆ। ਧੀਏ, ਜਿੰਨੀ ਹੋ ਸਕੇ ਮੈਨੂੰ ਛੇਤੀ ਪੰਜਾਬ ਭੇਜ ਦੇ। ਹਰਮਨ ਦੇ ਮਨ ਨੂੰ ਆਪਣੇ ਬਾਪੂ ਦੇ ਮਨ ਦੀ ਵੇਦਨਾ ਸੁਣ ਕੇ ਡਾਢਾ ਦੁੱਖ ਹੋਇਆ। ਸੋਚਣ ਲੱਗੀ ਕਿ ਬਾਪੂ ਨੂੰ ਕੈਨੇਡਾ ਤਾਂ ਇਸ ਕਰਕੇ ਸੱਦਿਆ ਸੀ ਕਿ ਉਹਨੂੰ ਕੱਲ੍ਹ ਦਾ ਅਹਿਸਾਸ ਨਾ ਹੋਵੇ। ਜੇਕਰ ਇਹਦੇ ਭਰਾਵਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ ਸੀ, ਪਰ ਇਹ ਆਪ ਤਾਂ ਧੀਆਂ ਵਾਲਾ ਫਰਜ਼ ਨਿਭਾਵੇ। ਪਰ ਇਹ ਕੀ ਪਤਾ ਸੀ ਕਿ ਬਾਪੂ ਕੈਨੇਡਾ ਆ ਕੇ ਪੰਜਾਬ ਨਾਲੋਂ ਜ਼ਿਆਦਾ ਦੁਖੀ ਹੋ ਜੂ। ਹਰਮਨ ਦੇ ਮਨ 'ਚ ਖਿਆਲ ਆਇਆ ਕਿ ਇਹ ਕਿਹੜੀ ਇਕੱਲੀ ਐਸੀ ਕੁੜੀ ਆ ਜਿਹਦਾ ਬਾਪੂ ਕੈਨੇਡਾ ਵਿੱਚ ਸੱਦਿਆ ਗਿਆ। ਕੈਨੇਡਾ ਦੇ ਅੱਡੋ ਅੱਡੀ ਸ਼ਹਿਰਾਂ 'ਚ ਹਜ਼ਾਰਾਂ ਹੋਰ ਵੀ ਮਾਂ-ਬਾਪ ਆ ਜਿਨ੍ਹਾਂ ਨੇ ਕੈਨੇਡਾ ਦੀ ਇਸ ਰੁੱਖੀ ਜ਼ਿੰਦਗੀ ਵਿੱਚ ਸੌਖੇ ਹੋਣ ਦਾ ਕੋਈ ਨਾ ਕੋਈ ਹੱਲ ਲੱਭਿਆ ਹੋਇਆ। ਹਰਮਨ ਨੇ ਅਗਲੇ ਦਿਨ ਆਪਣੇ ਗੁਆਂਢੀ ਅੰਕਲ ਜਗਤਾਰ ਸਿੰਘ ਨਾਲ ਸਲਾਹ ਲਾਈ ਕਿ ਉਹ ਸਵੇਰੇ ਅਤੇ ਤਕਾਲਾਂ ਵੇਲੇ ਉਹਦੇ ਬਾਪੂ ਨੂੰ ਪਾਰਕ 'ਚ ਲੈ ਜਾਇਆ ਕਰੇ ਤੇ ਬਾਕੀ ਬਜ਼ੁਰਗਾਂ ਦੇ ਨਾਲ ਉਹਦਾ ਮੇਲ ਮਿਲਾਪ ਵਧਾਵੇ। ਕੁਝ ਦਿਨਾਂ ਤੋਂ ਬਾਅਦ ਉਹਦੇ ਬਾਪੂ ਦੀ ਵਾਕਫੀਅਤ ਵੱਧ ਗਈ ਤੇ ਹੌਲੀ-ਹੌਲੀ ਉਹਦਾ ਦਿਲ ਲੱਗਣ ਲੱਗ ਜੂ। ਹਰਮਨ ਨੂੰ ਭਲੀ ਭਾਂਤ ਪਤਾ ਸੀ ਕਿ ਉਹਦਾ ਬਾਪੂ ਆਪਣੇ ਖਿਆਲਾਂ ਵਰਗੇ ਇਨਸਾਨਾਂ ਨਾਲ ਛੇਤੀ ਘੁਲ ਮਿਲ ਜਾਊਗਾ। ਇੱਥੋਂ ਦੇ ਪਾਰਕਾਂ ਦਾ ਪੰਜਾਬ ਦੇ ਪਿੰਡਾਂ ਦੇ ਸੱਥਾਂ ਵਾਲਾ ਮਾਹੌਲ ਦੇਖ ਕੇ ਬਾਪੂ ਖੁਸ਼ ਹੋਊਗਾ ਤੇ ਹੋਇਆ ਵੀ ਉਸੇ ਤਰ੍ਹਾਂ ਹੀ। ਜਗਤਾਰ ਸਿੰਘ ਆਪਣੇ ਗੁਆਂਢੀ ਬਰਿਆਮ ਸਿੰਘ ਨੂੰ ਨਾਲ ਲੈ ਕੇ ਲਾਗੇ ਵਾਲੇ ਪਾਰਕ 'ਚ ਲੈ ਗਿਆ। ਉੱਥੇ ਸੈਂਕੜੇ ਬਜ਼ੁਰਗ ਆਪਣਾ ਸਮਾਂ ਬਿਤਾਉਣ ਲਈ ਇਕੱਠੇ ਹੁੰਦੇ ਸਨ। ਬਹੁਤੇ ਤਾਸ਼ ਦੀਆਂ ਬਾਜ਼ੀਆਂ ਲਾਉਂਦੇ, ਕੁਝ ਇੱਧਰ ਉੱਧਰ ਦੀਆਂ ਚੁਗਲੀਆਂ ਕਰਦੇ, ਕੁਝ ਆਪਣੇ ਪੁੱਤਾਂ ਨੂੰਹਾਂ ਦੀਆਂ ਬਦਖੋਈਆਂ ਕਰਕੇ ਆਪਣਾ ਮਨ ਹੌਲਾ ਕਰਦੇ, ਕੁਝ ਪੰਜਾਬ ਦੀ ਸਿਆਸਤ ਦੀਆਂ ਪਰਤਾਂ ਫੋਲਦੇ ਤੇ ਕੁਝ ਸਮਾਜਿਕ ਕੁਰੀਤੀਆਂ ਦੀ ਛਾਣਬੀਣ ਕਰਦੇ ਤੇ ਕੁਝ ਦਿੱਲੀ ਸਰਕਾਰ ਵੱਲੋਂ ਪੰਜਾਬ ਨਾਲ ਹੁੰਦੀਆਂ ਵਧੀਕੀਆਂ ਦਾ ਜ਼ਿਕਰ ਕਰਦੇ।
ਬਰਿਆਮ ਸਿੰਘ ਨੂੰ ਕੁਝ ਦਿਨ ਤਾਂ ਇਹਨਾਂ ਬਜ਼ੁਰਗਾਂ ਦਾ ਓਪਰਾਪਣ ਜਿਹਾ ਲੱਗਿਆ, ਜਿਹੜੇ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚੋਂ ਆਏ ਸੀ। ਜਿਵੇਂ ਦਿਲਾਂ ਨੂੰ ਦਿਲਾਂ ਦੀ ਸਾਂਝ ਹੁੰਦੀ ਹੈ। ਬਰਿਆਮ ਸਿੰਘ ਨੇ ਕੁਝ ਦਿਨਾਂ ਵਿੱਚ ਹੀ ਆਪਣੀ ਮੀਚਾ ਦੇ ਬੰਦੇ ਲੱਭ ਕੇ ਮਿੱਤਰਤਾ ਵਾਲਾ ਹੱਲ ਲੱਭ ਲਿਆ। ਦੁਆਬੇ ਦਾ ਸਿਆਣਾ ਬੰਦਾ ਸਮਝ ਕੇ ਮਾਝੇ ਤੇ ਮਾਲਵੇ ਦੇ ਕਈ ਬਜ਼ੁਰਗ ਉਹਦੇ ਨਾਲ ਨੇੜਤਾ ਵਧਾਉਣ ਲੱਗੇ। ਹਰਮਨ ਦੇ ਮਨ ਨੂੰ ਵੀ ਥੋੜ੍ਹਾ ਸਕੂਨ ਆਉਣ ਲੱਗਿਆ ਕਿ ਉਹਦੇ ਬਾਪੂ ਦਾ ਕੈਨੇਡਾ ਵਿੱਚ ਹੁਣ ਮਨ ਲੱਗਣ ਲੱਗ ਗਿਆ। ਉਹਦੇ ਮਨ 'ਚ ਜੇਕਰ ਥੋੜ੍ਹੀ ਬਹੁਤ ਚਿੰਤਾ ਸੀ ਤਾਂ ਉਹ ਇਹ ਸੀ ਕਿ ਉਹਦਾ ਬਾਪੂ ਸਾਨੂੰ ਨੌਜਵਾਨਾਂ ਨੂੰ ਖੁੱਲ੍ਹੇ ਤੌਰ 'ਤੇ ਮਿਲਦਿਆਂ ਤੇ ਹੱਸਦੇ ਖੇਡਦੇ ਦੇਖਦਿਆਂ ਕਿਤੇ ਪੁਰਾਣੇ ਬਜ਼ੁਰਗਾਂ ਵਾਂਗ ਈਰਖਾ ਤੇ ਤੰਗਦਿਲੀ ਨਾਲ ਨਾ ਸੋਚਣ ਲੱਗ ਪਵੇ। ਹੁਣ ਬਰਿਆਮ ਸਿੰਘ ਕਾਫੀ ਹੱਦ ਤੱਕ ਬਾਕੀ ਬਜ਼ੁਰਗਾਂ ਨਾਲ ਮਿਲ ਕੇ ਖੁਸ਼ ਰਹਿੰਦਾ। ਉਹ ਪਾਰਕਾਂ ਵਿੱਚ ਬੈਂਚਾਂ ਤੇ ਘਾਹ 'ਤੇ ਬੈਠੇ ਬਾਕੀ ਸਾਥੀਆਂ ਨਾਲ ਕੁਝ ਗੱਲਾਂ ਕਰਦਾ ਤੇ ਬਹੁਤੀਆਂ ਉਹਨਾਂ ਦੀਆਂ ਗੱਲਾਂ ਵੀ ਸੁਣਦਾ। ਇਸ ਤਰ੍ਹਾਂ ਲੱਗ ਰਿਹਾ ਸੀ ਹੁਣ ਬਾਕੀ ਸਾਥੀਆਂ ਦੀਆਂ ਗੱਲਾਂ 'ਚ ਦਿਲਚਸਪੀ ਵੱਧ ਗਈ ਸੀ। ਇੱਕ ਸ਼ਾਮ ਬੈਂਚ 'ਤੇ ਬੈਠੇ ਉਹਦੇ ਸਾਥੀ ਭਾਨੇ ਨੇ ਪੰਜਾਬ ਤੋਂ ਆਏ ਨਵੇਂ ਵਿਦਿਆਰਥੀਆਂ ਦੀ ਗੱਲ ਛੇੜ ਲਈ। ਬਰਿਆਮ ਸਿਆਂ, ਕੁਝ ਸਾਲਾਂ ਦਾ ਨਾ ਨਵੀਂ ਆਈ ਮੰਡੀਰ ਨੇ ਕੈਨੇਡਾ 'ਚ ਬੜਾ ਗੰਦ ਪਾਇਆ। ਕਿਸੇ ਬੱਸ 'ਚ ਚੜ੍ਹ ਜਾਓ, ਕਿਸੇ ਰੇਲ ਗੱਡੀ ਦਾ ਸਫ਼ਰ ਕਰ ਲਓ, ਇਹ ਮੰਡੀਰ ਉੱਚੀ ਉੱਚੀ ਗੱਲਾਂ ਕਰੀ ਜਾਂਦੀ ਹੈ, ਕੰਨ ਪਾੜਵੇਂ ਗਾਣੇ ਸੁਣੀ ਜਾਂਦੇ ਆ ਤੇ ਕੁੜੀਆਂ ਵੱਲ ਅੱਖਾਂ ਪਾੜ-ਪਾੜ ਦੇਖਦੇ ਆ। ਪਾਰਕਾਂ 'ਚ ਚਲੇ ਜਾਓ, ਉੱਥੇ ਕੂੜਾ ਕਰਕਟ ਸੁੱਟਣ ਲੱਗੇ ਨਹੀਂ ਦੇਖਦੇ। ਪਿੱਛੇ ਜਿਹੇ ਟੋਰਾਂਟੋ 'ਚ ਬਰੈਂਪਟਨ ਸ਼ਹਿਰ ਦੀਆਂ ਖਬਰਾਂ ਆਈਆਂ ਕਿ ਆਪਣੇ ਮੁੰਡੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਕਰਨ ਲੱਗ ਪਏ। ਅਸੀਂ ਪੰਜਾਬ 'ਚ ਆਮ ਦੇਖਦੇ ਹਾਂ ਕਿ ਸ਼ਰੇਆਮ ਸੋਨੇ ਦੀਆਂ ਚੈਨੀਆਂ, ਬਾਲੀਆਂ ਤੇ ਮੋਬਾਈਲਾਂ ਦੀ ਖਿੱਚ ਖੋਹ ਹੁੰਦੀ ਹੈ, ਪਰ ਹੁਣ ਤਾਂ ਕੈਨੇਡਾ ਵੀ ਪਿੱਛੇ ਨਹੀਂ ਰਹਿ ਗਿਆ। ਪੁਲਿਸ ਜਿਨ੍ਹਾਂ ਨੌਜਵਾਨਾਂ ਨੂੰ ਹਿਰਾਸਤ 'ਚ ਲੈਂਦੀ ਆ, ਉਹਨਾਂ 'ਚ ਬਹੁਤੇ ਪੰਜਾਬੀ ਮੁੰਡੇ ਹੁੰਦੇ ਆ। ਨਾਲੇ ਬੈਠਾ ਤਾਰੀ ਬੋਲਿਆ, ਹਾਂ ਭਾਨਿਆ, ਤੂੰ ਠੀਕ ਆਖਦਾ ਬਈ। ਟਰੂਡੋ ਨੇ ਵਿਦਿਆਰਥੀਆਂ ਨੂੰ ਕੈਨੇਡਾ ਆਉਣ ਦੀ ਖੁੱਲ੍ਹ ਦੇ ਦਿੱਤੀ ਕਿ ਇਹ ਮੰਡੀਰ ਪੰਜਾਬ ਦੀਆਂ ਸਾਰੀਆਂ ਅਲਾਮਤਾਂ ਵੀ ਨਾਲ ਹੀ ਲੈ ਆਈ। ਛੋਟੀਆਂ-ਮੋਟੀਆਂ ਲੁੱਟਾਂ ਖੋਹਾਂ ਤਾਂ ਇੱਕ ਪਾਸੇ ਰਹੀਆਂ, ਹੁਣ ਤਾਂ ਕਾਰਾਂ ਦੀ ਚੋਰੀ, ਘਰਾਂ 'ਚ ਡਾਕੇ ਤੇ ਕਤਲ ਵੀ ਹੋਣੇ ਸ਼ੁਰੂ ਹੋ ਗਏ। ਜਿੱਥੇ ਪੰਜਾਬੀਆਂ ਦੀ ਸਖਤ ਮਿਹਨਤ ਕਰਕੇ ਆਪਣੀ ਤੇ ਇਸ ਦੇਸ਼ ਦੀ ਤਰੱਕੀ 'ਚ ਹਿੱਸਾ ਪਾ ਕੇ ਨਾਮਣਾ ਖੱਟਿਆ ਸੀ, ਨਾਲ ਹੀ ਇਹਨਾਂ ਨਿਕੰਮੇ ਤੇ ਨਖੱਟੂਆਂ ਨੇ ਪੰਜਾਬੀਆਂ ਦਾ ਨਾਂ ਵੀ ਬਦਨਾਮ ਕੀਤਾ। ਬਰਿਆਮ ਸਿੰਘ ਭਾਵੇਂ ਕਿ ਤਾਰੀ ਦੀਆਂ ਗੱਲਾਂ ਧਿਆਨ ਨਾਲ ਸੁਣ ਰਿਹਾ ਸੀ, ਬੋਲ ਪਿਆ, ਹਾਂ ਬਾਈਓ, ਅਸੀਂ ਪੰਜਾਬ 'ਚ ਬੈਠੇ ਸੁਣਦੇ ਹੁੰਦੇ ਸੀ ਕਿ ਪੰਜਾਬ ਤੋਂ ਗਏ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਤਾਂ ਮਿਲਦਾ ਨਹੀਂ, ਆਪਣਾ ਗੁਜ਼ਾਰਾ ਕਰਨ ਲਈ ਇਹੋ ਜਿਹੀਆਂ ਮਾੜੀਆਂ ਹਰਕਤਾਂ ਕਰਨ ਤੇ ਤੁਰ ਪਏ। ਕੈਨੇਡਾ ਸਰਕਾਰ ਦੇ ਵੀ ਕੁਝ ਫਰਜ਼ ਬਣਦੇ ਸਨ। ਇਸ ਤੋਂ ਪਹਿਲਾਂ ਕਿ ਇਹਨਾਂ ਵਿਦਿਆਰਥੀਆਂ ਦੇ ਵੀਜ਼ਿਆਂ 'ਚ ਢਿੱਲ ਵਰਤਦੇ, ਉਹਨਾਂ ਲਈ ਥੋੜ੍ਹੇ ਬਹੁਤ ਰੁਜ਼ਗਾਰਾਂ ਦਾ ਪ੍ਰਬੰਧ ਵੀ ਤਾਂ ਕਰਨਾ ਚਾਹੀਦਾ ਸੀ ਕਿ ਨਹੀਂ? ਬਰਿਆਮ ਸਿੰਘ ਦੀ ਗੱਲ ਸੁਣ ਕੇ ਭਾਨਾ ਵਿੱਚੋਂ ਬੋਲ ਪਿਆ, ਭਾਜੀ, ਸਰਕਾਰ ਨੇ ਵਿਦਿਆਰਥੀਆਂ ਨੂੰ ਦਾਖਲਿਆਂ ਦੀ ਇਸ ਕਰਕੇ ਢਿੱਲ ਦਿੱਤੀ ਸੀ ਕਿ ਕਾਲਜਾਂ ਤੇ ਯੂਨੀਵਰਸਿਟੀਆਂ ਦੀ ਆਮਦਨ ਵਧੇ। ਤੂੰ ਤਾਂ ਉਹ ਗੱਲ ਕੀਤੀ, ਮੈਂ ਉਹ ਤੋਂ ਸਿਗਰਟ ਮੰਗਾਂ, ਉਹ ਮੈਥੋਂ ਬੀੜੀ ਮੰਗੇ। ਜੇ ਸਰਕਾਰਾਂ ਕਾਲਜਾਂ ਦੀਆਂ ਫੀਸਾਂ ਭਰਨ ਦੇ ਕਾਬਲ ਹੁੰਦੀਆਂ ਤਾਂ ਵਿਦਿਆਰਥੀਆਂ ਤੋਂ ਫੀਸਾਂ ਕਿਉਂ ਭਰਵਾਉਂਦੀਆਂ?
ਤਾਰੀ ਤੇ ਭਾਨੇ ਦੀਆਂ ਗੱਲਾਂ ਸੁਣ ਸੁਣ ਕੇ ਨਾਲ ਦੇ ਬੈਂਚ ਤੇ ਬੈਠਾ ਪੰਜਾਬ ਤੋਂ ਰਿਟਾਇਰ ਹੋ ਕੇ ਆਇਆ ਸੁੱਚਾ ਸਿੰਘ ਮਾਸਟਰ ਬੋਲ ਪਿਆ, ਭਾਊ ਹੁਣ ਤਾਂ ਕੈਨੇਡਾ ਦੇ ਸ਼ਹਿਰਾਂ ਦੀ ਇਹ ਹਾਲਤ ਹੋ ਗਈ ਏ ਕਿ ਨਾ ਤਾਂ ਘਰਾਂ 'ਚ ਰਹਿਣ ਲਈ ਥਾਂ, ਹਸਪਤਾਲਾਂ 'ਚ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ, ਸਕੂਲਾਂ 'ਚ ਬੱਚਿਆਂ ਨੂੰ ਦਾਖਲਾ ਨਹੀਂ ਮਿਲਦਾ, ਇੱਥੋਂ ਦੇ ਪੱਕੇ ਵਸਨੀਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਸਰਕਾਰ ਨੇ ਨਵੇਂ ਪ੍ਰਵਾਸੀਆਂ ਨੂੰ ਜੇ ਇੱਥੇ ਆਉਣ ਦੀ ਢਿੱਲੀ ਦੇਣੀ ਸੀ ਤੇ ਇੱਥੋਂ ਦੇ ਸਥਾਈ ਪ੍ਰਬੰਧਾਂ ਦਾ ਤਾਂ ਪੂਰਾ ਖਿਆਲ ਰੱਖਦੇ। ਹੁਣ ਜਦੋਂ ਇੱਥੋਂ ਦੇ ਸਥਾਈ ਪ੍ਰੈਸ਼ਰ ਗਰੁੱਪਾਂ ਵੱਲੋਂ ਸਰਕਾਰ ਦਾ ਨੱਕ 'ਚ ਦਮ ਲੈ ਆਂਦਾ ਤਾਂ ਸਰਕਾਰ ਹੁਣ ਸੋਚਣ ਲਈ ਮਜਬੂਰ ਹੋ ਗਈ। ਹੁਣ ਟਰੂਡੋ ਨੇ ਜਦੋਂ ਇਮੀਗ੍ਰੇਸ਼ਨ ਤੇ ਥੋੜ੍ਹਾ ਜਿਹਾ ਕਰੇੜਾ ਚਾੜ੍ਹਿਆ ਤਾਂ ਇੱਥੋਂ ਦੇ ਵਿਦਿਆਰਥੀ ਰੌਲਾ ਪਾਉਣ ਲੱਗ ਗਏ ਕਿ ਸਾਡਾ ਕੀ ਕਸੂਰ ਹੈ, ਜੇ ਸਖਤਾਈ ਕਰਨੀ ਸੀ ਤਾਂ ਸਾਨੂੰ ਇੱਥੇ ਮੰਗਵਾਇਆ ਕਿਉਂ? ਬਰਿਆਮ ਸਿੰਘ ਪਾਰਕ ਵਿੱਚ ਬੈਠੇ ਇਹਨਾਂ ਸਾਥੀਆਂ ਦੀਆਂ ਗੱਲਾਂ ਸੁਣ ਸੁਣ ਕੇ ਮਨ ਹੀ ਸੋਚਣ ਲੱਗਿਆ ਕਿ ਇੱਥੋਂ ਤੱਕ ਤਾਂ ਨੌਬਤ ਹੀ ਨਹੀਂ ਸੀ ਆਉਣੀ ਜੇਕਰ ਆਪਣੇ ਮੁਲਕਾਂ ਦੀਆਂ ਸਰਕਾਰਾਂ ਖੁਦਗਰਜ਼ ਨਾ ਹੁੰਦੀਆਂ। ਨਾ ਕੁਨਬਾ ਪਰਿਵਾਰੀ ਨੂੰ ਪੱਠੇ ਪੈਂਦੇ ਤੇ ਨਾ ਹੀ ਭਾਈ ਭਤੀਜਾਵਾਦ ਪਲਦਾ। ਪੜ੍ਹਿਆਂ ਲਿਖਿਆਂ ਨੂੰ ਉਹਨਾਂ ਦੀ ਯੋਗਤਾ ਤੇ ਪੜ੍ਹਾਈ ਅਨੁਸਾਰ ਰੁਜ਼ਗਾਰ ਮਿਲਦਾ। ਸਰਕਾਰੀ ਟੈਕਸਾਂ ਦੀ ਚੋਰੀ ਨਾ ਹੁੰਦੀ, ਭ੍ਰਿਸ਼ਟਾਚਾਰ ਤੇ ਬੇਈਮਾਨੀ ਨਾ ਹੁੰਦੀ। ਕੇਂਦਰੀ ਸਰਕਾਰ ਦੀ ਇਮਾਨਦਾਰ ਵਿਕਾਸ ਨੀਤੀ ਹੁੰਦੀ ਤੇ ਹਰ ਸੂਬੇ ਨੂੰ ਇੱਕ ਅੱਖ ਨਾਲ ਦੇਖਿਆ ਜਾਂਦਾ। ਬੜੀ ਗੱਲ ਤਾਂ ਇਹ ਹੈ ਕਿ ਦੇਸ਼ ਦਾ ਹਰ ਨਾਗਰਿਕ ਆਪਣੇ ਹੱਕਾਂ ਬਾਰੇ ਸੁਚੇਤ ਹੁੰਦਾ ਤੇ ਆਪਣੀ ਵੋਟ ਦੀ ਅਕਲ ਨਾਲ ਵਰਤੋਂ ਕਰਦਾ। ਬਰਿਆਮ ਸਿੰਘ ਦੇ ਬੈਂਚ ਦੇ ਸੱਜੇ ਪਾਸੇ ਮਾਸਟਰ ਸੁੱਚਾ ਸਿੰਘ ਨੇ ਮਾਹੌਲ ਸਿਆਸਤ ਨਾਲ ਘਿਰਿਆ ਦੇਖ ਕੇ ਆਪਣੇ ਸਾਥੀਆਂ ਦੇ ਚਿਹਰਿਆਂ ਤੇ ਸਰਕਾਰਾਂ ਪ੍ਰਤੀ ਉਦਾਸੀ ਦੇਖ ਕੇ ਗੱਲਾਂ ਦਾ ਮੋੜ ਪਰਿਵਾਰਕ ਗੱਲਾਂ ਵੱਲ ਮੋੜ ਲਿਆ। ਬਰਿਆਮ ਸਿਆਂ, ਸਾਡੇ ਸਮਿਆਂ 'ਚ ਨੌਜਵਾਨਾਂ ਦਾ ਬਜ਼ੁਰਗਾਂ ਪ੍ਰਤੀ ਸਤਿਕਾਰ ਸੀ। ਆਪਣੇ ਬੱਚੇ ਤਾਂ ਮਾਪਿਆਂ ਦੀ ਘੂਰ ਮੰਨਦੇ ਹੀ ਸੀ, ਨਾਲ ਦੇ ਗੁਆਂਢੀਆਂ ਦੇ ਬੱਚੇ ਵੀ ਬਜ਼ੁਰਗਾਂ ਨੂੰ ਦੇਖ ਕੇ ਮਾੜੀ ਹਰਕਤ ਕਰਨ ਤੋਂ ਝਿਜਕਦੇ ਹੁੰਦੇ ਸੀ। ਥੋੜ੍ਹਾ ਬਹੁਤ ਲੁਕਵੇਂ ਇਸ਼ਕ ਮੁਸ਼ਕ ਦੀਆਂ ਗੱਲਾਂ ਤਾਂ ਹੁੰਦੀਆਂ ਸੀ, ਪਰ ਸ਼ਰੇਆਮ ਬੁਆਏਫਰੈਂਡ ਜਾਂ ਗਰਲਫਰੈਂਡਾਂ ਦੀ ਗੱਲ ਕਦੇ ਨਹੀਂ ਸੀ ਸੁਣੀ। ਭਾਨੇ ਨੇ ਤਾਰੀ ਦਾ ਮੋਢਾ ਹਿਲਾਉਣ ਦੇ ਨੇ ਉਹਦਾ ਧਿਆਨ ਆਪਣੀ ਗੱਲ ਵੱਲ ਖਿੱਚਿਆ। ਤਾਰੀ, ਤੂੰ ਸੁਣਿਆ ਨਹੀਂ ਸੀ ਕਿ ਕਈ ਪਿੰਡਾਂ 'ਚ ਤਾਂ ਨਾਲ ਦੇ ਗੁਆਂਢੀਆਂ ਦੇ ਮੁੰਡੇ ਕੁੜੀਆਂ ਦੇ ਇਸ਼ਕ ਪੇਚੇ ਪੈ ਜਾਂਦੇ ਸੀ? ਭਾਨਿਆ, ਇਹ ਗੱਲ ਤਾਂ ਹੁਣ ਮਾਮੂਲੀ ਜਿਹੀਆਂ ਹੋ ਗਈਆਂ। ਮੈਂ ਇੱਕ ਪੰਜਾਬੀ ਦੀ ਅਖਬਾਰ 'ਚ ਖਬਰ ਪੜ੍ਹੀ ਸੀ, ਜਿਸ ਵਿੱਚ ਇੱਕ ਲੜਕੀ ਦੇ ਬਾਬੇ ਨੇ ਆਪਣੇ ਪਿੰਡ ਦੇ ਸਰਪੰਚ ਅੱਗੇ ਬੇਨਤੀ ਕੀਤੀ ਕਿ ਉਹਦੀ ਪੋਤੀ ਪਿੰਡ ਦੇ ਕਿਸੇ ਨੀਵੀਂ ਜਾਤੀ ਦੇ ਮੁੰਡੇ ਨਾਲ ਵਿਆਹ ਕਰਾਉਣ ਨੂੰ ਫਿਰਦੀ ਹੈ। ਬਾਬੇ ਨੇ ਸਰਪੰਚ ਸਾਹਿਬ ਕੋਲ ਮਿੰਨਤ ਕੀਤੀ ਕਿ ਕੁੜੀ ਸਾਥੋਂ ਤਾਂ ਮੰਨਦੀ ਨਹੀਂ, ਉਹ ਤਾਂ ਕਿਸੇ ਸਮੇਂ ਵੀ ਸਾਡਾ ਨੱਕ ਵਢਵਾ ਦੇਊਗੀ। ਉਹੀ ਕੁਝ ਉਸ ਨੂੰ ਝਿੜਕੇ। ਬਜ਼ੁਰਗ ਨੂੰ ਸਰਪੰਚ ਨੇ ਸਮਝਾਇਆ ਕਿ ਦੇਸ਼ ਦਾ ਕਾਨੂੰਨ ਇਹੋ ਜਿਹਾ ਕਰਨ ਦੀ ਇਜਾਜ਼ਤ ਦਿੰਦਾ ਹੈ। ਨਾਲੇ ਸੁਣਿਆ ਨਹੀਂ, ਜਦ ਮੀਆਂ ਬੀਵੀ ਰਾਜੀ ਤਾਂ ਕੀ ਕਰੂਗਾ ਕਾਜੀ। ਹੁਣ ਤਾਂ ਸੱਚਮੁੱਚ ਕਲਯੁਗ ਆਇਆ ਪਿਆ। ਹੁਣ ਤਾਂ ਢਕੀ ਰਿੱਝੇ ਕੋਈ ਨਾ ਬੁੱਝੇ ਵਾਲਾ ਆਲਮ ਹੋ ਗਿਆ। ਸਾਥੀਆਂ ਦੀਆਂ ਗੱਲਾਂ ਸੁਣ ਸੁਣ ਬਰਿਆਮ ਸਿੰਘ ਨੂੰ ਪਸੀਨਾ ਆ ਰਿਹਾ ਸੀ। ਉਹਨੂੰ ਵਹਿਮ ਸੀ ਕਿ ਉਹਦੀ ਬੇਟੀ ਬਾਰੇ ਕੋਈ ਮਾੜੀ ਗੱਲ ਨਾ ਨਿਕਲ ਆਵੇ। ਮਨ ਹੀ ਮਨ ਉਹ ਰੱਬ ਅੱਗੇ ਅਰਦਾਸ ਫਰਿਆਦ ਕਰ ਰਿਹਾ ਸੀ ਕਿ ਉਹਦੀ ਇੱਜ਼ਤ ਤੇ ਉਹਦੀ ਧੀ ਕੋਈ ਲਾਜ ਨਾ ਲਾ ਦੇਵੇ।
ਉਹ ਇਹਨਾਂ ਸਾਥੀਆਂ ਦੀਆਂ ਗੱਲਾਂ ਸੁਣ ਕੇ ਇੱਕ ਪਾਸੇ ਤਾਂ ਸ਼ੁਕਰ ਮਨਾ ਰਿਹਾ ਸੀ ਕਿ ਉਹਦਾ ਇਹਨਾਂ ਸਾਥੀਆਂ ਨਾਲ ਸਮਾਂ ਚੰਗਾ ਬਤੀਤ ਹੋ ਰਿਹਾ ਤੇ ਨਾਲ ਹੀ ਇੱਥੋਂ ਦੇ ਹਾਲਾਤਾਂ ਬਾਰੇ ਜਾਣਕਾਰੀ ਮਿਲ ਰਹੀ ਸੀ, ਪਰ ਦੂਜੇ ਪਾਸੇ ਪੰਜਾਬ ਦੇ ਨੌਜਵਾਨਾਂ ਦੀ ਇਸ ਨਿੱਘਰਦੀ ਹਾਲਾਤ ਸੁਣ ਕੇ ਤਰਸ ਆ ਰਿਹਾ ਸੀ। ਅਜੇ ਗੱਲਾਂ ਚੱਲ ਹੀ ਰਹੀਆਂ ਸਨ ਕਿ ਪੰਜਾਬ ਦੇ ਕਿਸੇ ਕਾਲਜ ਦਾ ਰਿਟਾਇਰਡ ਪ੍ਰੋਫੈਸਰ ਮਹਿਫਲ 'ਚ ਆ ਟਪਕਿਆ, ਜਿਹਨੂੰ ਇਹ ਢਾਣੀ ਪ੍ਰੋਫੈਸਰ ਢਿੱਲੋਂ ਆਖ ਕੇ ਬੁਲਾਉਂਦੀ ਸੀ। ਉਹ ਆ ਭਾਊ ਢਿੱਲੋਂ, ਤੂੰ ਸੁਣਾ ਅੱਜ ਕੱਲ੍ਹ ਦੇ ਨੌਜਵਾਨਾਂ ਬਾਰੇ। ਤੇਰਾ ਤਾਂ ਵਾਹ ਪੰਜਾਬ 'ਚ ਇਹਨਾਂ ਵਿਦਿਆਰਥੀਆਂ ਨਾਲ ਪੈਂਦਾ ਰਿਹਾ ਤੇ ਕੈਨੇਡਾ 'ਚ ਵੀ ਸਮਾਜ ਸੇਵੀ ਸੰਸਥਾਵਾਂ ਨਾਲ ਜੁੜਿਆ ਹੋਇਆ। ਉਹ ਭਾਈਓ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬੜੀ ਐਡਵਾਂਸ ਹੋ ਚੁੱਕੀ ਹੈ। ਪਹਿਲਾਂ ਵਾਲੇ ਹਾਲਾਤ ਤਾਂ ਹੁਣ ਨਹੀਂ ਰਹੇ। ਨੌਜਵਾਨ ਮੁੰਡੇ ਕੁੜੀਆਂ ਮਿੱਤਰਤਾ ਕਰਦੀਆਂ ਹੁਣ ਨਾ ਤਾਂ ਮਾਂ-ਬਾਪ ਦਾ ਭੈ ਖਾਂਦੀਆਂ ਤੇ ਨਾ ਹੀ ਸਮਾਜ ਦਾ ਡਰ। ਪੱਛਮੀ ਸਭਿਅਤਾ ਵਾਂਗ ਬੁਆਏਫਰੈਂਡ ਤੇ ਗਰਲਫਰੈਂਡਾਂ ਬਣਾਉਣ ਦਾ ਰਿਵਾਜ ਆਮ ਪੈ ਗਿਆ। ਜੇਕਰ ਮਾਂ-ਬਾਪ ਆਪਣੇ ਲੜਕੇ ਲੜਕੀਆਂ ਨੂੰ ਇਸ ਤਰ੍ਹਾਂ ਕਰਨ ਤੋਂ ਵਰਜਦੇ ਆ ਤੇ ਉਹ ਘਰੋਂ ਭੱਜਣ ਦੀਆਂ ਧਮਕੀਆਂ ਦੇ ਦਿੰਦੇ ਆ। ਪਿਛਲੇ ਸਮਿਆਂ ਵਿੱਚ ਤਾਂ ਇਹੋ ਜਿਹੇ ਮਸਲੇ ਪੰਚਾਇਤਾਂ ਸੁਲਝਾ ਦਿੰਦੀਆਂ ਸੀ, ਪਰ ਅੱਜ ਕੱਲ੍ਹ ਤਾਂ ਪੰਚਾਂ ਸਰਪੰਚਾਂ ਦੇ ਬੱਚੇ ਵੀ ਇਹਨਾਂ ਗੱਲਾਂ ਤੋਂ ਪਿੱਛੇ ਨਹੀਂ ਰਹੇ। ਉਹ ਪਿੰਡ ਦੇ ਆਗੂ ਆਮ ਬੱਚਿਆਂ ਨੂੰ ਕਿਵੇਂ ਰੋਕਣ? ਪ੍ਰੋਫੈਸਰ ਢਿੱਲੋਂ ਨੇ ਆਪਣੇ ਸਾਥੀਆਂ ਨੂੰ ਉਸ ਦੀਆਂ ਗੱਲਾਂ ਧਿਆਨ ਨਾਲ ਸੁਣਦਿਆਂ ਵੇਖ ਕੇ ਇੱਕ ਹੋਰ ਦਿਲਚਸਪ ਗੱਲ ਤੋਰ ਲਈ। ਸਰਦਾਰ ਬਰਿਆਮ ਸਿੰਘ ਜੀ, ਤੁਸੀਂ ਜਾਪਦਾ ਇੰਡੀਆ ਤੋਂ ਨਵੇਂ-ਨਵੇਂ ਕੈਨੇਡਾ ਆਏ ਹੋ। ਤੁਹਾਨੂੰ ਇਹ ਦੱਸ ਦਿਆਂ ਕਿ ਅੱਜ ਕੱਲ੍ਹ ਸਾਰੇ ਦੇਸ਼ਾਂ ਵਿੱਚ ਹੁਣ ਸਰੇਆਮ ਲਿਵਿੰਗ ਰਿਲੇਸ਼ਨ ਬਣਾਉਣ ਦਾ ਰਿਵਾਜ ਚੱਲ ਪਿਆ। ਨੌਜਵਾਨਾਂ 'ਚ ਬੁਆਏਫਰੈਂਡ ਜਾਂ ਗਰਲਫਰੈਂਡਾਂ ਬਣਾਉਣ ਦਾ ਰਿਵਾਜ ਤਾਂ ਪੁਰਾਣਾ ਹੋ ਗਿਆ। ਆਮ ਮਾਪਿਆਂ ਨੇ ਆਪਣੇ ਬੱਚਿਆਂ ਦੀ ਮਿੱਤਰਤਾ ਦੀ ਇਸ ਰੀਤ ਨੂੰ ਸਵੀਕਾਰ ਕਰ ਲਿਆ। ਦੋਹਾਂ ਧਿਰਾਂ ਨੇ ਜੇਕਰ ਆਪਣੀ ਮਨਪਸੰਦ ਦਾ ਸਾਥੀ ਚੁਣ ਲਿਆ ਤੇ ਮਾਪਿਆਂ ਨੂੰ ਇਤਰਾਜ਼ ਨਹੀਂ ਸੀ, ਭਾਵੇਂ ਕਿ ਮਾਪਿਆਂ ਦਾ ਜ਼ੋਰ ਸੀ ਕਿ ਉਹ ਆਪਣੀ ਜਾਤ ਬਰਾਦਰੀ 'ਚ ਵਿਆਹ ਕਰਵਾਉਣ। ਪ੍ਰੋਫੈਸਰ ਢਿੱਲੋਂ ਨੇ ਲਿਵਿੰਗ ਰਿਲੇਸ਼ਨ ਦੀ ਗੱਲ ਨੂੰ ਹੋਰ ਅੱਗੇ ਤੋਰਨ ਲਈ ਉਹਨਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਦੋਸਤੋ, ਹੁਣ ਤਾਂ ਪਿਆਰ ਸੰਬੰਧਾਂ ਦਾ ਬੇੜਾ ਗਰਕ ਹੋਣ ਜਾ ਰਿਹਾ। ਸਾਡੇ ਬੱਚੇ ਵੀ ਗੋਰਿਆਂ ਦੇ ਬੱਚਿਆਂ ਵਾਂਗ ਵਿਆਹ ਹੀ ਨਹੀਂ ਕਰਾਉਣਾ ਚਾਹੁੰਦੇ, ਭਾਵੇਂ ਕਿ ਉਹਨਾਂ ਪਾਸ ਬੁਆਏਫਰੈਂਡ ਜਾਂ ਗਰਲਫਰੈਂਡ ਕਿਉਂ ਨਾ ਹੋਵੇ। ਆਖਦੇ ਨੇ ਕਿ ਵਿਆਹ ਦੀਆਂ ਲਾਵਾਂ ਦੀ ਕੀ ਲੋੜ ਆ, ਅਸੀਂ ਬੜੇ ਪਿਆਰ ਨਾਲ ਇਕੱਠੇ ਰਹਿ ਰਹੇ ਹਾਂ। ਕਈ ਕੇਸਾਂ ਵਿੱਚ ਤਾਂ ਇਹਨਾਂ ਅਣਵਿਆਹੇ ਜੋੜਿਆਂ ਦੇ ਬੱਚੇ ਵੀ ਜੰਮ ਕੇ ਵੱਡੇ ਹੋ ਜਾਂਦੇ ਨੇ, ਫਿਰ ਵੀ ਜੋੜੇ ਵਿਆਹ ਦੇ ਬੰਧਨਾਂ 'ਚ ਨਹੀਂ ਬੱਝਦੇ। ਪ੍ਰੋਫੈਸਰ ਢਿੱਲੋਂ ਦੀ ਗੱਲ ਸੁਣ ਕੇ ਬੈਂਚਾਂ 'ਤੇ ਬੈਠੇ ਸਾਰੇ ਬਜ਼ੁਰਗ ਸੋਚਾਂ 'ਚ ਪੈ ਗਏ ਕਿ ਇਹਨਾਂ ਦੀ ਔਲਾਦ ਜਾਂ ਫਿਰ ਇਹਨਾਂ ਦੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਵੀ ਇਸੇ ਲੀਹ 'ਤੇ ਨਾ ਪੈ ਜਾਣ। ਗੱਲਾਂ ਕਰਦਿਆਂ ਤੇ ਸੁਣਦਿਆਂ ਪਤਾ ਹੀ ਨਹੀਂ 2 ਘੰਟੇ ਕਿਵੇਂ ਬੀਤ ਗਏ। ਪਾਰਕ ਦੇ ਲਹਿੰਦੇ ਪਾਸੇ ਸੂਰਜ ਡੁੱਬਣ ਕੰਢੇ ਜਾ ਪਹੁੰਚਿਆ। ਸਾਰੇ ਬਜ਼ੁਰਗ ਕੱਲ੍ਹ ਨੂੰ ਮਿਲਣ ਦਾ ਵਾਅਦਾ ਕਰਕੇ ਆਪਣੇ ਘਰਾਂ ਵੱਲ ਤੁਰ ਪਏ। ਪ੍ਰੋਫੈਸਰ ਦੇ ਦੱਸੇ ਲਿਵਿੰਗ ਰਿਲੇਸ਼ਨ ਦੀ ਗੱਲ ਨੇ ਸਾਰਿਆਂ ਨੂੰ ਚਿੰਤਾ 'ਚ ਪਾਇਆ ਹੋਇਆ ਸੀ। ਘਰਾਂ ਨੂੰ ਜਾਂਦੇ ਹੋਏ ਸਾਰੇ ਜਣੇ ਖਿਆਲਾਂ ਦੀ ਇਹੋ ਗਿਣਤਾ ਮਿਣਤੀ ਕਰਦੇ ਗਏ ਕਿ ਕਿਤੇ ਉਹਨਾਂ ਦੇ ਨੌਜਵਾਨਾਂ ਵਿੱਚ ਵੀ ਇਹੋ ਜਿਹੀ ਘਾਤਕ ਬਿਮਾਰੀ ਘਰ ਨਾ ਕਰ ਜੇ। ਸ਼ਾਮ ਢਲ ਗਈ ਸੀ। ਲੋਕੀ ਆਪਣੇ ਦਿਨ ਦੇ ਕੰਮਾਂ ਨੂੰ ਮੁਕਾ ਕੇ ਤੇ ਮਜ਼ਦੂਰ ਤਬਕਾ ਆਪਣੀਆਂ ਦਿਹਾੜੀਆਂ ਪੂਰੀਆਂ ਕਰਕੇ ਸ਼ਾਮ ਨੂੰ ਘਰੀਂ ਪਰਤ ਰਹੇ ਸਨ। ਸੜਕਾਂ 'ਤੇ ਗੱਡੀਆਂ ਦੀ ਕਾਫੀ ਭੀੜ ਸੀ। ਹਰਮਨ ਤੇ ਉਹਦੀਆਂ ਸਹੇਲੀਆਂ ਤੇ ਦੋਸਤਾਂ ਦਾ ਵੀ ਕੰਮ ਮੁਕਾ ਕੇ ਘਰੀਂ ਵਾਪਸ ਪਰਤਣ ਦਾ ਸਮਾਂ ਹੋ ਗਿਆ।
ਬਰਿਆਮ ਸਿੰਘ ਸਮੇਤ ਇਸ ਘਰ ਵਿੱਚ ਰਹਿਣ ਵਾਲੇ ਸਾਰੇ ਮੈਂਬਰ ਘਰ ਆ ਗਏ। ਹਰਮਨ ਤੇ ਉਹਦੇ ਸਾਥੀਆਂ ਨੇ ਰਲ ਮਿਲ ਕੇ ਸ਼ਾਮ ਦਾ ਖਾਣਾ ਬਣਾਇਆ ਤੇ ਸਾਰਿਆਂ ਨੇ ਖਾ ਲਿਆ। ਹਰਮਨ ਦੀਆਂ ਸਹੇਲੀਆਂ ਤੇ ਮੁੰਡੇ ਦੋਸਤ ਸਭ ਆਪੋ ਆਪਣੇ ਬਿਸਤਰਿਆਂ ਵਿੱਚ ਆਰਾਮ ਕਰਨ ਚਲੇ ਗਏ। ਇਹਨਾਂ ਸਭਨਾਂ ਨੇ ਸਵੇਰੇ ਸਵਖਤੇ ਉੱਠ ਕੇ ਕੰਮਾਂ ਤੇ ਚਲੇ ਜਾਣਾ ਸੀ। ਹਰਮਨ ਵੀ ਆਪਣੇ ਸਾਥੀਆਂ ਨਾਲ ਆਰਾਮ ਕਰਨ ਲਈ ਉੱਠਣ ਲੱਗੀ ਤਾਂ ਬਾਪੂ ਬਰਿਆਮ ਸਿੰਘ ਨੇ ਆਪਣੀ ਬੇਟੀ ਨੂੰ ਕੁਝ ਚਿਰ ਉਹਦੇ ਨਾਲ ਗੱਲਾਂ ਕਰਨ ਵਾਸਤੇ ਆਖਿਆ। ਹਰਮਨ ਆਪਣੇ ਬਾਪੂ ਦੀ ਗੱਲਾਂ ਕਰਨ ਦੀ ਉਤਸੁਕਤਾ ਦੇਖ ਕੇ ਕੁਝ ਚਿਰ ਉਹਦੇ ਪਾਸ ਬੈਠ ਗਈ। ਹਰਮਨ ਬੇਟਾ, ਅੱਜ ਪਾਰਕ 'ਚ ਮੇਰੀ ਤੇ ਆਪਣੇ ਸਾਥੀ ਬਜ਼ੁਰਗਾਂ ਨਾਲ ਕਈ ਤਰ੍ਹਾਂ ਦੀ ਗੱਲਬਾਤ ਹੋਈ। ਹੈਰਾਨੀਜਨਕ ਵਿਚਾਰ ਚਰਚਾ ਹੋਈ। ਕਈ ਗੱਲਾਂ ਤਾਂ ਐਵੇਂ ਜੱਕੜ ਵੱਢਣ ਵਾਲੀਆਂ ਲੱਗੀਆਂ ਤੇ ਕਈ ਗੱਲਾਂ ਸੁਣ ਕੇ ਮੈਂ ਦੰਗ ਰਹਿ ਗਿਆ ਕਿ ਕੈਨੇਡਾ ਆ ਕੇ ਸਾਡੀ ਨੌਜਵਾਨ ਪੀੜ੍ਹੀ ਕਿੰਨੀ ਵਿਗੜ ਗਈ ਹੈ। ਕਈ ਪੁੱਠੇ ਸਿੱਧੇ ਕੰਮ ਹੋਣ ਲੱਗ ਪਏ। ਚਿਰਾਂ ਤੋਂ ਕੈਨੇਡਾ 'ਚ ਰਹਿੰਦੇ ਮਿਹਨਤਕਸ਼ ਲੋਕਾਂ ਦੀ ਅਮੀਰੀ ਨੂੰ ਦੇਖ ਕੇ ਅੱਜ ਕੱਲ੍ਹ ਦੀ ਇਹ ਪੀੜ੍ਹੀ ਦਿਨਾਂ 'ਚ ਅਮੀਰੀ ਦੀਆਂ ਸਿਖਰਾਂ ਛੂਹਣੀਆਂ ਲੋੜਦੀ ਹੈ। ਛੋਟੇ-ਮੋਟੇ ਕੰਮ ਕਰਨ ਤੋਂ ਇਹ ਨੌਜਵਾਨ ਤਿਆਰ ਨਹੀਂ। ਪੰਜਾਬ 'ਚ ਪਾਈਆਂ ਨਸ਼ੇ ਪੱਤੇ ਦੀਆਂ ਆਦਤਾਂ ਤਿਆਗਣ ਨੂੰ ਤਿਆਰ ਨਹੀਂ। ਇਹ ਨਸ਼ੇੜੀ ਨਸ਼ੇ ਦੀ ਲਤ ਪੂਰੀ ਕਰਨ ਲਈ ਬਹੁਤ ਹੀ ਨਾ ਸੁਣਨ ਵਾਲੀਆਂ ਹਰਕਤਾਂ ਕਰਦੇ ਨੇ ਤੇ ਗੈਂਗਸਟਰ ਬਣ ਕੇ ਆਮ ਜਨਤਾ ਦਾ ਅਮਨ ਭੰਗ ਕਰਦੇ ਨੇ। ਇਹਨਾਂ ਨਵੇਂ ਬਦਮਾਸ਼ਾਂ ਨਾਲ ਕੈਨੇਡਾ ਦੀਆਂ ਜੇਲ੍ਹਾਂ ਭਰਦੀਆਂ ਜਾਂਦੀਆਂ ਤੇ ਨਿੱਤ ਦਿਹਾੜੇ ਕਤਲ ਹੋ ਰਹੇ ਆ। ਸਾਡੇ ਬਜ਼ੁਰਗਾਂ ਨੂੰ ਤਾਂ ਭਾਵੇਂ ਦਿਲ ਦੀਆਂ ਬਿਮਾਰੀਆਂ ਜਾਂ ਸਟ੍ਰੋਕ ਵਰਗੀਆਂ ਬਿਮਾਰੀਆਂ ਨਾਲ ਮੌਤਾਂ ਹੁੰਦੀਆਂ ਹੋਣਗੀਆਂ, ਪਰ ਕਦੇ ਨੌਜਵਾਨ ਇਹਨਾਂ ਬਿਮਾਰੀਆਂ ਨਾਲ ਨਹੀਂ ਮਰਦੇ ਦੇਖੇ ਸੀ। ਅੱਜ ਕੱਲ੍ਹ ਹਰ ਰੋਜ਼ ਕਿਸੇ ਨਾ ਕਿਸੇ ਨੌਜਵਾਨ ਦੀ ਇਹਨਾਂ ਬਿਮਾਰੀਆਂ ਨਾਲ ਮੌਤ ਹੋ ਰਹੀ ਹੈ। ਬਰਿਆਮ ਸਿੰਘ ਆਪਣੀ ਧੀ ਨੂੰ ਆਪਣੇ ਦਿਲ ਤੇ ਲੱਗੀ ਇਸ ਡੂੰਘੀ ਸੱਟ ਨੂੰ ਵੇਰਵੇ ਨਾਲ ਦੱਸਣਾ ਚਾਹੁੰਦਾ ਸੀ ਤੇ ਉਹ ਤੋਂ ਪਤਾ ਕਰਨਾ ਚਾਹੁੰਦਾ ਸੀ ਕਿ ਇਹਨਾਂ ਭੈੜੀਆਂ ਬਿਮਾਰੀਆਂ ਤੇ ਪੁੱਠੀਆਂ ਬਾਦੀਆਂ ਦਾ ਉਹਨਾਂ ਦੀ ਧੀ ਤੇ ਅਸਰ ਤਾਂ ਨਹੀਂ ਹੋ ਰਿਹਾ। ਧੀਏ, ਦੱਸ ਕੀ ਤੈਨੂੰ ਇਹੋ ਜਿਹੀ ਸੰਗਤ ਦਾ ਸ਼ਿਕਾਰ ਤਾਂ ਨਹੀਂ ਹੋ ਗਈ? ਤੇਰੇ ਦੋਨੇ ਭਰਾ ਜੱਸਾ ਤੇ ਗੋਗੀ ਤਾਂ ਨਾ ਹੋਇਆਂ ਵਰਗੇ ਆ। ਉਹਨਾਂ ਨੇ ਤਾਂ ਮੇਰੇ ਨਾਲ ਬਾਪ ਪੁੱਤਰਾਂ ਵਾਲਾ ਕੋਈ ਰਿਸ਼ਤਾ ਹੀ ਨਹੀਂ ਰੱਖਿਆ। ਮੈਂ ਭੁੱਖਾ ਰਹਾਂ, ਬਿਮਾਰ ਰਹਾਂ ਜਾਂ ਫਿਰ ਮਾਨਸਿਕ ਤੌਰ ਤੇ ਪਰੇਸ਼ਾਨ ਰਹਾਂ, ਉਹਨਾਂ ਕਦੇ ਮੇਰੀ ਪਰਵਾਹ ਨਹੀਂ ਕੀਤੀ। ਮੈਨੂੰ ਪਰਦੇਸਾਂ 'ਚ ਜੱਦੋ-ਜਹਿਦ ਕਰਦੀ ਧੀ ਤੇ ਭਾਰ ਬਣਨ ਦੀ ਵੀ ਕੀ ਜ਼ਰੂਰਤ ਸੀ, ਜੇ ਮੇਰੇ ਪੁੱਤ ਮੇਰੇ ਲਈ ਥੋੜ੍ਹੀ ਵੀ ਹਮਦਰਦੀ ਰੱਖਦੇ, ਮੇਰੇ ਸੁੱਖ ਦੁੱਖ ਵਿੱਚ ਸਹਾਈ ਹੁੰਦੇ ਤੇ ਮੇਰੀ ਬੁਢਾਪੇ 'ਚ ਡੰਗੋਰੀ ਬਣਦੇ। ਆਪਣੇ ਬਾਪੂ ਦੀਆਂ ਇਸ ਬਦਲਦੇ ਜ਼ਮਾਨੇ ਦੀਆਂ ਸਾਰੀਆਂ ਗੱਲਾਂ ਸੁਣ ਕੇ ਹਰਮਨ ਥੋੜ੍ਹੀ ਚਿੰਤਾ ਕਰਨ ਲੱਗੀ ਕਿ ਉਹਦਾ ਬਾਪੂ ਇਸ ਜ਼ਮਾਨੇ ਤੇ ਸਮਾਜ ਦੀ ਤੇਜ਼ ਰਫ਼ਤਾਰ ਦੇਖ ਕੇ ਹੈਰਾਨ ਹੋ ਗਿਆ ਤੇ ਕਈ ਤਬਦੀਲੀਆਂ ਨੂੰ ਆਪਣੇ ਤੇ ਵਾਪਰਦੀਆਂ ਕਿਆਸ ਕੇ ਫਿਕਰਮੰਦ ਹੈ। ਉਹਨੂੰ ਮਨੋ ਮਨੀ ਪਤਾ ਸੀ ਕਿ ਜਿਨ੍ਹਾਂ ਹਾਲਾਤਾਂ ਵਿੱਚ ਉਹ ਵਿਚਰ ਰਹੀ ਹੈ, ਉਹਦਾ ਸੁਭਾਵਿਕ ਹੀ ਉਹਦੇ ਬਾਪੂ ਦੇ ਮਨ ਤੇ ਡੂੰਘਾ ਅਸਰ ਹੋਊਗਾ। ਜਦੋਂ ਇਹ ਦੂਸਰੇ ਬੱਚਿਆਂ ਦੀਆਂ ਗੱਲਾਂ ਸੁਣ ਕੇ ਇੰਨੀ ਚਿੰਤਾ ਕਰਦਾ ਤੇ ਉਹਨੂੰ ਆਪਣੀ ਧੀ ਨਾਲ ਵਾਪਰੀ ਕਿਸੇ ਅਨੋਖੀ ਘਟਨਾ ਨੂੰ ਕਿਵੇਂ ਬਰਦਾਸ਼ਤ ਕਰੂਗਾ।
ਬਾਪੂ ਦੇ ਮਨ ਤੇ ਪਏ ਦਿਨ ਦੇ ਫਿਕਰਾਂ ਨੂੰ ਵਧਾਉਣਾ ਉਹਨੇ ਵਾਜਬ ਨਾ ਸਮਝਿਆ ਤੇ ਬਾਪੂ ਨੂੰ ਆਪੇ ਆਪਣੇ ਬੈੱਡਰੂਮ ਵਿੱਚ ਜਾ ਕੇ ਆਰਾਮ ਕਰਨ ਲਈ ਆਖਿਆ। ਇਹ ਆਖ ਕੇ ਹਰਮਨ ਆਪਣੇ ਬੈੱਡਰੂਮ ਵਿੱਚ ਚਲੀ ਗਈ ਕਿ ਜਿੱਥੇ ਉਹਦੇ ਬਾਕੀ ਸਾਥੀ ਆਰਾਮ ਕਰਨ ਗਏ ਨੇ। ਪਾਰਕ 'ਚ ਦਿਨ ਵੇਲੇ ਸੁਣੀਆਂ ਨੌਜਵਾਨਾਂ ਦੀਆਂ ਖੌਫਨਾਕ ਗੱਲਾਂ ਦਾ ਧਿਆਨ ਕਰਕੇ ਬਰਿਆਮ ਸਿੰਘ ਨੂੰ ਨੀਂਦ ਨਹੀਂ ਆ ਰਹੀ ਸੀ। ਉਸਲ ਵੱਟੇ ਲੈਂਦੇ ਨੂੰ ਕਦੇ ਨੌਜਵਾਨ ਨਸ਼ਾ ਪੱਤਾ ਕਰਦੇ ਦਿਸਦੇ ਤੇ ਕਦੇ ਮੁੰਡੇ ਕੁੜੀਆਂ ਅਸ਼ਲੀਲ ਹਰਕਤਾਂ ਕਰਦੇ। ਸਭ ਤੋਂ ਵੱਧ ਬਿਨਾਂ ਵਿਆਹ ਕੀਤਿਆਂ ਲੋਫਰਾਂ ਵਾਲੀ ਜ਼ਿੰਦਗੀ ਬਤੀਤ ਕਰਦੇ ਨਜ਼ਰ ਆਉਂਦੇ। ਘੁੰਮਦਿਆਂ ਘੁਮਾਉਂਦਿਆਂ ਇਹ ਖਿਆਲ ਆਪਣੀ ਧੀ ਹਰਮਨ ਉੱਤੇ ਕੇਂਦਰਿਤ ਹੋ ਜਾਂਦੇ। ਉਹਨੂੰ ਫਿਕਰ ਪੈ ਜਾਂਦਾ ਕਿ ਉਹਦੀ ਧੀ ਵੀ ਕਿਤੇ ਇਹਨਾਂ ਹਾਲਾਤਾਂ ਦੀ ਸ਼ਿਕਾਰ ਨਾ ਹੋ ਗਈ ਹੋਵੇ। ਉਹਨੇ ਸ਼ਾਮ ਦੀ ਬਜ਼ੁਰਗਾਂ ਦੀ ਢਾਣੀ ਤੋਂ ਸੁਣ ਰੱਖਿਆ ਸੀ ਕਿ ਇੱਕੋ ਘਰ ਵਿੱਚ ਰਹਿੰਦੇ ਮੁੰਡੇ ਕੁੜੀਆਂ ਨੂੰ ਇਹਨਾਂ ਅਲਾਮਤਾਂ ਤੋਂ ਵਾਂਝੇ ਨਹੀਂ ਰਹਿੰਦੇ। ਖਿਆਲਾਂ ਦੀ ਇਸ ਉਧੇੜ ਬੁਣ ਵਿੱਚ ਉਹਨੂੰ ਤੜਕੇ ਜੇ ਮਸਾਂ ਨੀਂਦ ਆਈ। ਸਵੇਰੇ ਉੱਠ ਕੇ ਹਰਮਨ ਤੇ ਉਹਦੇ ਸਾਥੀਆਂ ਨੇ ਚਾਹ ਪਾਣੀ ਪੀਤਾ ਤੇ ਦਿਨ ਦੀਆਂ ਰੋਟੀਆਂ ਤੇ ਦਾਲਾਂ ਆਪਣੇ ਟਿਫਨਾਂ 'ਚ ਪਾ ਕੇ ਕੰਮਾਂ ਤੇ ਜਾਣ ਦੀ ਤਿਆਰੀ ਕਰ ਲਈ। ਬਰਿਆਮ ਸਿੰਘ, ਜਿਹੜਾ ਕਿ ਫਿਕਰਾਂ 'ਚ ਸਾਰੀ ਰਾਤ ਸੌਂ ਨਹੀਂ ਸਕਿਆ ਸੀ, ਸਵੇਰੇ ਨੀਂਦ ਦਾ ਸਤਾਇਆ ਹੋਣ ਕਰਕੇ ਆਪਣੀ ਧੀ ਤੋਂ ਰਾਤ ਦੇ ਫਿਕਰਾਂ ਵਾਲੇ ਸਵਾਲਾਂ ਦਾ ਸਪਸ਼ਟੀਕਰਨ ਲੈਣਾ ਚਾਹੁੰਦਾ ਸੀ ਤਾਂ ਕਿ ਉਹਦਾ ਸਾਰਾ ਦਿਨ ਸੌਖਾ ਲੰਘ ਸਕੇ। ਕੰਮ ਤੇ ਤੁਰੀ ਜਾਂਦੀ ਧੀ ਨੂੰ ਰੋਕ ਕੇ ਪੁੱਛਣ ਲੱਗਿਆ, ਹਰਮਨ ਬੇਟਾ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਤੇਰੇ ਨਾਲ ਇਸ ਬਾਰੇ ਦੋ ਗੱਲਾਂ ਜ਼ਰੂਰ ਕਰਨੀਆਂ ਸੀ। ਹਰਮਨ ਨੇ ਭਾਂਪ ਲਿਆ ਕਿ ਕੱਲ੍ਹ ਪਾਰਕ 'ਚ ਮਿਲੇ ਬਜ਼ੁਰਗਾਂ ਦੀਆਂ ਗੱਲਾਂ ਦਾ ਬਾਪੂ ਦੇ ਮਨ ਤੇ ਡੂੰਘਾ ਅਸਰ ਹੋ ਗਿਆ ਲੱਗਦਾ। ਬਾਪੂ ਜੀ, ਮੈਂ ਹੁਣ ਕੰਮ ਤੋਂ ਲੇਟ ਹੋ ਰਹੀ ਹਾਂ। ਮੈਂ ਕੰਮ ਤੋਂ ਵਾਪਸ ਆ ਕੇ ਨਾ ਫਿਰ ਤੁਹਾਡੇ ਨਾਲ ਗੱਲ ਕਰੂੰਗੀ। ਬਰਿਆਮ ਸਿੰਘ ਨੂੰ ਗੁਆਂਢੀ ਜਗਤਾਰ ਸਿੰਘ ਅੱਜ ਫੇਰ ਪਾਰਕ 'ਚ ਸਾਥੀਆਂ ਨੂੰ ਮਿਲਾਉਣ ਲਈ ਲੈਣ ਆ ਗਿਆ। ਬਰਿਆਮ ਸਿੰਘ ਦਾ ਮਨ ਨਹੀਂ ਮੰਨ ਰਿਹਾ ਸੀ ਕਿ ਪਾਰਕ 'ਚ ਜਾਵੇ, ਇਸ ਨਾਲ ਉਹਦੇ ਮਨ ਤੇ ਹੋਰ ਬੋਝ ਪਊਗਾ, ਪਰ ਇਹ ਸੋਚ ਕੇ ਉਹਦੇ ਨਾਲ ਤੁਰ ਪਿਆ ਕਿ ਘਰ ਵਿੱਚ ਵੀ ਤਾਂ ਸ਼ਾਮ ਤੱਕ ਇਕੱਲਿਆਂ ਰਹਿਣਾ ਔਖਾ ਲੱਗਦਾ ਹੈ। ਪਾਰਕ 'ਚ ਕੱਲ੍ਹ ਸ਼ਾਮ ਵੇਲੇ ਬਜ਼ੁਰਗਾਂ ਦੀ ਢਾਣੀ ਜੁੜੀ ਬੈਠੀ ਸੀ। ਕੁਝ ਬੰਦੇ ਤਾਸ਼ ਖੇਡਣ 'ਚ ਤੇ ਬਾਕੀ ਗੱਪਾਂ ਛੱਪਾਂ ਮਾਰ ਰਹੇ ਸਨ। ਜਗਤਾਰ ਤੇ ਬਰਿਆਮ ਸਿੰਘ ਵੀ ਨਾਲ ਦੇ ਬੈਂਚ ਤੇ ਬਹਿ ਗਏ। ਇੱਧਰ ਉੱਧਰ ਦੀਆਂ ਗੱਲਾਂ ਦਾ ਦੌਰ ਫੇਰ ਸ਼ੁਰੂ ਹੋ ਗਿਆ। ਸਿਆਸਤ, ਧਰਮ, ਕਿਸਾਨਾਂ, ਮਜ਼ਦੂਰਾਂ, ਪ੍ਰਵਾਸੀ ਭਈਆਂ ਤੋਂ ਬਾਅਦ ਅੱਜ ਫੇਰ ਗੱਲ ਕੁੜੀਆਂ ਮੁੰਡਿਆਂ ਦੇ ਪਿਆਰ ਦੇ ਰਿਸ਼ਤਿਆਂ ਦੀ ਤੁਰ ਪਈ। ਪਤਾ ਨਹੀਂ ਇਹ ਵਿਸ਼ਾ ਬਜ਼ੁਰਗ ਬੜੀ ਉਤਸੁਕਤਾ ਨਾਲ ਸੁਣਦੇ ਸਨ ਤੇ ਸੁਣਾਉਣ ਵਾਲਾ ਵੀ ਮਿਰਚ ਮਸਾਲਾ ਲਾ ਕੇ ਇਹਨਾਂ ਗੱਲਾਂ ਨੂੰ ਹੋਰ ਰੌਚਕ ਬਣਾ ਰਿਹਾ ਸੀ। ਤਾਰੀ ਨੇ ਸੁੱਚੇ ਮਾਸਟਰ ਦਾ ਧਿਆਨ ਆਪਣੇ ਵੱਲ ਖਿੱਚਦੇ ਨੇ ਲਿਵਿੰਗ ਰਿਲੇਸ਼ਨ ਦੀ ਗੱਲ ਫੇਰ ਛੇੜ ਲਈ। ਵੀਰ ਜੀ, ਕੱਲ੍ਹ ਪ੍ਰੋਫੈਸਰ ਢਿੱਲੋਂ ਨੇ ਗੱਲ ਦੱਸੀ ਸੀ ਕਿ ਕੈਨੇਡਾ 'ਚ ਅੱਜ ਕੱਲ੍ਹ ਕਾਫੀ ਮੁੰਡੇ ਕੁੜੀਆਂ ਬਿਨਾਂ ਵਿਆਹ ਤੋਂ ਹੀ ਡੰਗ ਟਪਾਈ ਜਾਂਦੇ ਆ। ਕੱਲ੍ਹ ਤੁਹਾਨੂੰ ਇੱਕ ਗੱਲ ਅਨੋਖੀ ਲੱਗੀ ਹੋਊਗੀ, ਇਹ ਰੀਤ ਸਿਰਫ ਗੋਰਿਆਂ ਦੇ ਸਮਾਜ 'ਚ ਹੀ ਸੀ ਹੈ। ਮੈਂ ਦੱਸਣਾ ਚਾਹੁੰਦਾ, ਆਪਣੇ ਪੰਜਾਬੀ ਭਾਈਚਾਰੇ ਦੇ ਨੌਜਵਾਨਾਂ ਵਿੱਚ ਵੀ ਇਹ ਪਿਰਤ ਪੈ ਗਈ ਆ। ਸੁੱਚਾ ਮਾਸਟਰ ਥੋੜ੍ਹਾ ਭਾਵੁਕ ਜਿਹਾ ਹੋ ਕੇ ਕਹਿਣ ਲੱਗਿਆ, ਉਹ ਤਾਰੀ, ਐਵੇਂ ਗੱਪਾਂ ਨਾ ਮਾਰ। ਸਾਡੇ ਪੰਜਾਬੀਆਂ ਦੇ ਮੁੰਡੇ ਕੁੜੀਆਂ ਭਾਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਇਹ ਪਿਆਰ ਬਹੁਤਾ ਕਰਕੇ ਵਿਆਹਾਂ ਦੇ ਬੰਨ੍ਹਣਾਂ 'ਚ ਬੱਝ ਜਾਂਦਾ। ਕਦੇ-ਕਦੇ ਜੇ ਦੋਹਾਂ ਦੀ ਆਪਸ 'ਚ ਨਹੀਂ ਬਣਦੀ ਤਾਂ ਕਿਤੇ ਹੋਰ ਵਿਆਹ ਕਰਾ ਲੈਂਦੇ ਆ। ਮੈਂ ਆਪਣੇ ਸ਼ਹਿਰ 'ਚ ਕੋਈ ਜੋੜਾ ਨਹੀਂ ਦੇਖਿਆ ਜਿਹੜਾ ਉਵੇਂ ਬਿਨਾਂ ਵਿਆਹ ਤੋਂ ਕਈ ਸਾਲ ਰਹਿੰਦਾ ਹੋਵੇ।
ਢਾਣੀ 'ਚ ਬੈਠੇ ਇੱਕ ਦੋ ਸੱਜਣਾਂ ਨੇ ਵੀ ਮਾਸਟਰ ਸੁੱਚੇ ਦੀ ਗੱਲ ਦੀ ਪ੍ਰੋੜਤਾ ਕੀਤੀ। ਤਾਰੀ ਆਪਣੀ ਹੇਠੀ ਹੁੰਦੀ ਦੇਖ ਕੇ ਗੁੱਸੇ 'ਚ ਆ ਕੇ ਸਪਸ਼ਟੀਕਰਨ ਦੇਣ ਲੱਗ ਪਿਆ। ਉਹਨੇ ਪਾਰਕ ਨਾਲ ਲੱਗਦੀ ਸਟਰੀਟ ਦੇ ਇੱਕ ਘਰ ਦੀ ਨਿਸ਼ਾਨਦੇਹੀ ਦੱਸਦੇ ਹੋਏ ਆਖਿਆ ਕਿ ਉਹ ਘਰ 'ਚ ਤਿੰਨ ਪ੍ਰੇਮੀ ਜੋੜੇ ਪਿਛਲੇ 5 ਸਾਲਾਂ ਤੋਂ ਇਕੱਠੇ ਰਹਿ ਰਹੇ ਆ। ਕਈ ਸਾਲਾਂ ਤੋਂ ਮੈਂ ਉਹਨਾਂ ਨੂੰ ਦੇਖ ਰਿਹਾ, ਜਦੋਂ ਉਹ ਕਾਲਜ ਜਾਂਦੇ ਆ, ਦੁਕਾਨਾਂ ਜਾਂਦੇ ਆ, ਹੱਥਾਂ 'ਚ ਹੱਥ ਪਾਈ ਫਿਰਦੇ ਹੁੰਦੇ ਆ। ਇੱਕ ਦਿਨ ਸ਼ਾਮ ਨੂੰ ਕੁਝ ਹਨੇਰੇ 'ਚ ਮੈਂ ਤਾਂ ਉਹਨਾਂ ਨੂੰ ਦੇਖਣ ਵਾਲੀਆਂ ਨਾ ਦੇਖਣ ਵਾਲੀਆਂ ਹਰਕਤਾਂ ਕਰਦੇ ਵੀ ਦੇਖਿਆ। ਢਾਣੀ 'ਚ ਬੈਠੇ ਬਜ਼ੁਰਗਾਂ 'ਚੋਂ ਕੁਝ ਨੇ ਤਾਂ ਤਾਰੀ ਦੀਆਂ ਗੱਲਾਂ 'ਤੇ ਯਕੀਨ ਕਰ ਲਿਆ ਤੇ ਕੁਝ ਨੇ ਇਹਨੂੰ ਟਾਈਮ ਪਾਸ ਕਰਨ ਵਾਲੀ ਗੱਪ ਸਮਝ ਕੇ ਅਣਸੁਣਿਆ ਕਰ ਦਿੱਤਾ। ਪਹਿਲਾਂ ਹੀ ਇਹਨਾਂ ਗੱਲਾਂ ਦੇ ਮਾਰੂ ਅਸਰ ਹੇਠ ਦੱਬੇ ਬਰਿਆਮ ਸਿੰਘ ਨੂੰ ਇਹ ਘਟਨਾ ਆਪਣੇ ਘਰ ਦੀ ਜਾਪੀ, ਜਿੱਥੇ ਇਹ ਤਿੰਨ ਨੌਜਵਾਨ ਜੋੜੇ ਰਹਿੰਦੇ ਨੇ। ਇਹ ਗੱਲ ਸੁਣ ਕੇ ਉਹਨੂੰ ਪਾਰਕ ਵਿੱਚ ਹੋਰ ਚਿਰ ਬੈਠਣਾ ਭਾਰੀ ਪੈ ਗਿਆ। ਬਾਕੀ ਸਾਥੀ ਆਪੋ ਆਪਣੀਆਂ ਗੱਲਾਂ 'ਚ ਰੁੱਝੇ ਰਹੇ, ਪਰ ਬਰਿਆਮ ਸਿੰਘ ਉਦਾਸੀ ਦਾ ਆਲਮ ਸਹੇੜਦਾ ਰਿਹਾ। ਉਹਨੂੰ ਬੜੀ ਮੁਸ਼ਕਲ ਨਾਲ ਸ਼ਾਮ ਦੀ ਉਡੀਕ ਕਰਨੀ ਪੈ ਰਹੀ ਸੀ ਕਿ ਕਦੋਂ ਉਹਦੀ ਧੀ ਆਵੇ ਤੇ ਕਦੋਂ ਉਹਦੀ ਤਾਰੀ ਦੀ ਗੱਲ ਦਾ ਸਪਸ਼ਟੀਕਰਨ ਲਵੇ। ਸ਼ਾਮ ਹੋਈ ਤੇ ਜਦੋਂ ਹਰਮਨ ਤੇ ਉਹਦੇ ਸਾਥੀ ਆਪਣੇ ਕੰਮਾਂ ਤੋਂ ਵਾਪਸ ਘਰ ਆਏ ਤਾਂ ਆਉਂਦਿਆਂ ਸਾਰ ਹੀ ਬਰਿਆਮ ਸਿੰਘ ਆਪਣੀ ਧੀ ਹਰਮਨ ਨੂੰ ਆਪਣੇ ਕਮਰੇ 'ਚ ਲਿਜਾ ਕੇ ਉਹ ਤੋਂ ਉਹਦੇ ਕਿਸੇ ਸਾਥੀ ਮੁੰਡੇ ਨਾਲ ਲਿਵਿੰਗ ਰਿਲੇਸ਼ਨ ਦਾ ਸਪਸ਼ਟੀਕਰਨ ਮੰਗਣ ਲੱਗਾ। ਧੀ ਦਾ ਹੱਥ ਆਪਣੇ ਸਿਰ ਤੇ ਰੱਖਦਾ ਹੋਇਆ ਬਾਪੂ ਹਰਮਨ ਨੂੰ ਪੁੱਛਣ ਲੱਗਿਆ, ਧੀਏ ਮੇਰੀ ਸਹੁੰ ਖਾ ਕੇ ਆਖ ਕਿ ਇੱਥੇ ਤੇਰੇ ਕਿਸੇ ਮੁੰਡੇ ਨਾਲ ਪਿਆਰ ਦੇ ਸੰਬੰਧ ਹੈਗੇ ਕਿ ਨਹੀਂ? ਹਰਮਨ ਨੂੰ ਹੁਣ ਪਤਾ ਲੱਗ ਗਿਆ ਸੀ ਕਿ ਪਾਰਕ ਵਿੱਚ ਕਿਸੇ ਬਜ਼ੁਰਗ ਨੇ ਇਹ ਜ਼ਰੂਰ ਦੱਸਤਾ ਕਿ ਉਹਦਾ ਕੋਈ ਮੁੰਡਾ ਦੋਸਤ ਹੈ। ਹਰਮਨ ਨਿਸੰਗ ਹੋ ਕੇ ਆਖਣ ਲੱਗੀ, ਹਾਂ ਬਾਪੂ ਜੀ, ਮੇਰੀ ਪ੍ਰਦੀਪ ਨਾਲ ਦੋਸਤੀ ਹੈ। ਅਸੀਂ ਪੰਜਾਬ ਤੋਂ ਹੀ ਦੋਸਤ ਹਾਂ। ਅਸੀਂ ਇੱਕੋ ਹੀ ਕਾਲਜ 'ਚ ਪੜ੍ਹਦੇ ਰਹੇ ਹਾਂ। ਇਹ ਮੁੰਡਾ ਵੀ ਇਸੇ ਘਰ 'ਚ ਹੀ ਮੇਰੇ ਨਾਲ ਰਹਿੰਦਾ, ਮੈਨੂੰ ਪਿਆਰ ਕਰਦਾ ਤੇ ਮੈਂ ਉਹਨੂੰ ਪਿਆਰ ਕਰਦੀ ਹਾਂ। ਬਾਪੂ ਇਹ ਸੁਣ ਕੇ ਸੁੰਨ ਜਿਹਾ ਹੋ ਗਿਆ ਤੇ ਉਹ ਆਪਣੇ ਆਪ ਨੂੰ ਸੰਭਾਲਦਾ ਹੋਇਆ ਬੋਲਿਆ, ਧੀਏ ਤੁਹਾਨੂੰ 5 ਸਾਲ ਰਹਿੰਦਿਆਂ ਇਕੱਠਿਆਂ ਹੋ ਗਏ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਬਾਪੂ ਮੈਨੂੰ ਪਤਾ ਸੀ ਕਿ ਤੁਹਾਥੋਂ ਇਹ ਗੱਲ ਬਰਦਾਸ਼ਤ ਨਹੀਂ ਹੋਣੀ। ਮੈਂ ਡਰਦੀ ਸੀ ਇਸ ਗੱਲ ਨਾਲ ਤੁਸੀਂ ਕੋਈ ਆਤਮਘਾਤੀ ਕਦਮ ਨਾ ਚੁੱਕ ਲਓ, ਮੈਂ ਡਰੀ ਪਈ ਸੀ। ਧੀਏ ਪਿਛਲੇ 5 ਸਾਲਾਂ ਦੇ ਸਰੀਰਕ ਸੰਬੰਧ ਬਣਾਏ ਹੋਏ ਨੇ, ਇੰਨਾ ਚਿਰ ਤੁਸੀਂ ਬਿਨਾਂ ਵਿਆਹ ਵਾਲੀ ਜ਼ਿੰਦਗੀ ਬਿਤਾ ਰਹੇ ਹੋ, ਇਸ ਗੱਲ ਦੀ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ। ਬਾਪੂ ਨੇ ਆਤਪੁਣੇ ਜ਼ਮਾਨੇ ਦੀ ਰਹੁ ਰੀਤ ਦੱਸੀ। ਬਾਪੂ ਜੀ, ਗੋਰਿਆਂ ਦੇ ਸਮਾਜ ਵਿੱਚ ਇਹ ਰਹਿ ਰੀਤਾਂ ਚਿਰਾਂ ਤੋਂ ਚੱਲਦੀਆਂ ਆ ਰਹੀਆਂ। ਇਹ 'ਚ ਕੀ ਨੁਕਸਾਨ ਹੈ? ਜਿੰਨਾ ਚਿਰ ਤੁਹਾਡੀ ਕਿਸੇ ਦੂਜੇ ਨਾਲ ਨਿਭਦੀ ਹੈ ਚੰਗੀ ਗੱਲ ਹੈ, ਅਗਰ ਨਹੀਂ ਨਿਭਦੀ ਤਾਂ ਉਹਨੂੰ ਛੱਡ ਕੇ ਪਾਸੇ ਹੋ ਜਾਓ। ਵਿਆਹ 'ਚ ਬੱਝੇ ਹੋਣ ਕਰਕੇ ਤਲਾਕਾਂ ਦੇ 100 ਚੱਕਰ ਪੈਂਦੇ ਆ, ਅਦਾਲਤਾਂ ਦੀ ਪਰੇਸ਼ਾਨੀ ਤੇ ਮਾਨਸਿਕ ਰੋਗ ਇਹ ਤੋਂ ਵੀ ਜ਼ਿਆਦਾ। ਹਰਮਨ ਆਪਣੀ ਇਸ ਕਾਰਵਾਈ ਨੂੰ ਠੀਕ ਦੱਸਦੀ ਹੋਈ ਆਪਣੇ ਬਾਪੂ ਦਾ ਦਿਲ ਜਿੱਤਣਾ ਚਾਹੁੰਦੀ ਸੀ। ਬਾਪੂ ਤੋਂ ਰਿਹਾ ਨਾ ਗਿਆ ਤੇ ਆਖਣ ਲੱਗਿਆ, ਧੀਏ ਮੇਰੀ ਇੱਜ਼ਤ ਦਾ ਸਵਾਲ ਹੈ। ਆਪਣੇ ਸਮਾਜ 'ਚ ਮੁੰਡਾ ਕਿਸੇ ਬੇਗਾਨੀ ਕੁੜੀ ਨਾਲ ਭਾਵੇਂ ਕਿੰਨਾ ਚਿਰ ਇਸ ਤਰ੍ਹਾਂ ਦੇ ਸੰਬੰਧਾਂ 'ਚ ਰਵੇ, ਸਮਾਜ ਨੂੰ ਕੋਈ ਚਿੰਤਾ ਨਹੀਂ, ਪਰ ਧੀ ਦੇ ਮਾਮਲੇ 'ਚ ਬਾਪੂ ਦੀ ਪਗੜੀ ਤੇ ਲੱਗਣ ਵਾਲੇ ਦਾਗ ਦਾ ਸਵਾਲ ਹੈ।
ਧੀਏ, ਮੇਰੀ ਇੱਜ਼ਤ ਨੂੰ ਸਲਾਮਤ ਰੱਖਣ ਲਈ ਤੂੰ ਪ੍ਰਦੀਪ ਨਾਲ ਛੇਤੀ ਵਿਆਹ ਕਰਾ ਲੈ। ਮੈਂ ਆਪਣੀ ਜ਼ਮੀਨ ਦੇ ਦੋ ਖੱਤੇ ਵੇਚ ਕੇ ਤੇਰਾ ਵਿਆਹ ਕਰਨਾ ਮੁਨਾਸਬ ਸਮਝਦਾ, ਪਰ ਮੈਥੋਂ ਇਹ ਬਰਦਾਸ਼ਤ ਨਹੀਂ ਹੋਣਾ ਕਿ ਮੇਰੀ ਧੀ ਕਿਸੇ ਮੁੰਡੇ ਨਾਲ ਸਾਲਾਂ ਬੱਧੀ ਬਿਨਾਂ ਵਿਆਹ ਤੋਂ ਜ਼ਿੰਦਗੀ ਬਿਤਾਵੇ। ਹਰਮਨ ਤੇ ਉਹਦੇ ਦੋਸਤ ਪ੍ਰਦੀਪ ਨੇ ਆਪਣਾ ਮਨ ਬਣਾ ਰੱਖਿਆ ਸੀ ਕਿ ਉਹ ਬਿਨਾਂ ਵਿਆਹ ਤੋਂ ਇਕੱਠਿਆਂ ਜ਼ਿੰਦਗੀ ਬਤੀਤ ਕਰਨਗੇ। ਬਾਪੂ ਦੀਆਂ ਗੱਲਾਂ ਉਹਦੇ ਸਿਰ ਉੱਪਰੋਂ ਦੀ ਲੰਘ ਗਈਆਂ। ਕਠੋਰ ਮਨ ਨਾਲ ਹਰਮਨ ਨੇ ਬਾਪੂ ਨੂੰ ਆਖਤਾ, ਬਾਪੂ, ਮੈਂ ਆਪਣਾ ਮਨ ਬਣਾ ਲਿਆ ਕਿ ਮੈਂ ਸਾਰੀ ਜ਼ਿੰਦਗੀ ਵਿਆਹ ਹੀ ਨਹੀਂ ਕਰਾਉਣਾ। ਮੈਨੂੰ ਉਮੀਦ ਹੈ ਕਿ ਤੁਸੀਂ ਆਪਣੀ ਧੀ ਦੀ ਖਾਹਿਸ਼ ਪੂਰੀ ਕਰੋਗੇ। ਇਹ ਆਖ ਕੇ ਹਰਮਨ ਉੱਠ ਖੜ੍ਹੀ ਤੇ ਬਾਪੂ ਨੂੰ ਕਹਿਣ ਲੱਗੀ, ਬਾਪੂ ਜੀ, ਹੁਣ ਤੁਸੀਂ ਆਰਾਮ ਕਰ ਲਓ, ਮੈਂ ਵੀ ਬੈੱਡਰੂਮ 'ਚ ਜਾਵਾਂ। ਪ੍ਰਦੀਪ ਮੇਰੀ ਕਿੰਨੇ ਚਿਰ ਦੀ ਉਡੀਕ ਕਰ ਰਿਹਾ। ਬਰਿਆਮ ਸਿੰਘ ਗੁੱਸੇ ਤੇ ਨਮੋਸ਼ੀ 'ਚ ਪਾਗਲ ਹੋਇਆ ਸਾਰੀ ਰਾਤ ਸੌਂ ਨਾ ਸਕਿਆ। ਉਹਨੂੰ ਲੱਗਿਆ ਕਿ ਹਰਮਨ ਦਾ ਇਹ ਗੈਰ ਅਖਲਾਕੀ ਫੈਸਲਾ ਉਹਦੀ ਪੱਗ ਨੂੰ ਦਾਗ ਲਾ ਗਿਆ। ਕਦੇ ਇਹ ਸੋਚਦਾ ਕਿ ਉਹ ਪਾਰਕ 'ਚ ਬੈਠੇ ਬਜ਼ੁਰਗਾਂ ਨੂੰ ਮੂੰਹ ਕਿਵੇਂ ਦਿਖਾਊ। ਕਦੇ ਉਹਨੂੰ ਪਿੰਡ ਦੇ ਲੋਕਾਂ ਦੇ ਤਾਅਨਿਆਂ ਮਿਹਣਿਆਂ ਦਾ ਖੌਫ ਖਾ ਰਿਹਾ ਸੀ ਕਿ ਕਿਵੇਂ ਉਹਦੀ ਧੀ ਬਿਨਾਂ ਵਿਆਹ ਕਰਾਇਆਂ ਉਹਦੀ ਇੱਜ਼ਤ ਮਿੱਟੀ 'ਚ ਰੋਲ ਰਹੀ ਹੈ। ਸਾਰੀ ਰਾਤ ਪਾਗਲਾਂ ਵਾਂਗ ਸੋਚਦਾ ਉਹ ਆਪਣੇ ਬੈੱਡਰੂਮ 'ਚ ਗੇੜੇ ਕੱਢਦਾ ਰਿਹਾ। ਹਰਮਨ ਨਾਲ ਹੋਈ ਤਾਜ਼ਾ ਗੱਲਬਾਤ ਉਹਦੀ ਪਾਰਕ ਦੀ ਸ਼ੱਕ ਨੂੰ ਹੋਰ ਪੱਕਾ ਕਰ ਗਈ ਸੀ। ਬਹੁਤਾ ਦੁੱਖ ਇਸ ਗੱਲ ਦਾ ਲੱਗਿਆ ਕਿ ਹਰਮਨ ਕਿੰਨੀ ਮੂੰਹ ਬੜਬੋਲੀ ਤੇ ਨਿਰਭੈ ਹੋ ਗਈ ਸੀ, ਜਿਹੜੀ ਬਾਪੂ ਦੀ ਦਿੱਤੀ ਨਸੀਹਤ ਨੂੰ ਵੀ ਨਹੀਂ ਮੰਨੀ। ਉਹਨੂੰ ਆਪਣੀ ਧੀ ਇਸ ਨਵੇਂ ਜ਼ਖਮ ਦੇ ਕੇ ਉੱਪਰੋਂ ਖਰੋਚਦੀ ਹੋਈ ਨਜ਼ਰ ਆਈ। ਬਰਿਆਮ ਸਿੰਘ ਆਪਣੇ ਸਮਾਜ ਮੂਹਰੇ ਹੀਣਾ ਮਹਿਸੂਸ ਹੋਇਆ ਕਰ ਰਿਹਾ ਸੀ। ਉਹਦਾ ਦਿਮਾਗ ਚੱਕਰ ਖਾ ਰਿਹਾ ਸੀ ਕਿ ਕਦੋਂ ਇਹ ਧਰਤੀ ਉਹਨੂੰ ਵਿਹਲ ਦੇਵੇ ਤੇ ਉਹ ਬਿਨਾਂ ਦੇਰੀ ਇਸ ਧਰਤੀ ਦੇ ਵਿੱਚ ਗਰਕ ਜਾਵੇ। ਬਰਿਆਮ ਸਿੰਘ ਆਪਣੇ ਆਪ ਨੂੰ ਇਸ ਧਰਤੀ ਤੇ ਬੋਝ ਸਮਝਣ ਲੱਗ ਪਿਆ। ਪਾਗਲਾਂ ਵਾਂਗ ਚੱਕਰ ਕੱਢਦਾ ਉਹ ਬਾਥਰੂਮ 'ਚ ਗਿਆ ਤੇ ਸਫਾਈ ਕਰਨ ਵਾਲੀ ਕੈਮੀਕਲ ਦੀ ਬੋਤਲ ਮੂੰਹ ਨੂੰ ਲਾ ਕੇ ਗਟ-ਗਟ ਕਰਕੇ ਪੀ ਗਿਆ। ਸਵੇਰੇ ਜਦੋਂ ਹਰਮਨ ਚਾਹ ਬਣਾ ਕੇ ਉਹਨੂੰ ਕਮਰੇ ਵਿੱਚ ਦੇਣ ਆਈ ਤਾਂ ਬਾਪੂ ਨਹੀਂ ਸੀ, ਪਰ ਉਹਦੀ ਲਾਸ਼ ਦੇ ਮੂੰਹ ਵਿੱਚੋਂ ਝੱਗ ਜਾ ਰਹੀ ਸੀ। ਹਰਮਨ ਦੇ ਫੋਨ ਕਰਨ ਤੇ ਪੁਲਿਸ ਘਰ ਆ ਗਈ। ਬਰਿਆਮ ਦੀ ਲਾਸ਼ ਹਸਪਤਾਲ ਦੀ ਮੋਰਚਰੀ 'ਚ ਭੇਜ ਦਿੱਤੀ ਗਈ ਤੇ ਪੁਲਿਸ ਹਰਮਨ ਨੂੰ ਪੁੱਛਗਿੱਛ ਲਈ ਥਾਣੇ ਲੈ ਗਈ। ਦੂਜੇ ਦਿਨ ਪਾਰਕ 'ਚ ਬੈਠੇ ਹੋਏ ਬਜ਼ੁਰਗ ਆਪਸ ਵਿੱਚ ਘੁਸਰ-ਮੁਸਰ ਕਰ ਰਹੇ ਸਨ ਕਿ ਨਾਲ ਦੀ ਸਟਰੀਟ ਵਾਲੇ ਮਕਾਨ 'ਚ ਲਿਵਿੰਗ ਰਿਲੇਸ਼ਨ 'ਚ ਰਹਿੰਦੇ ਨੌਜਵਾਨਾਂ ਵਿੱਚ ਇੱਕ ਕੁੜੀ ਬਰਿਆਮ ਸਿੰਘ ਦੀ ਵੀ ਸੀ। ਇਸੇ ਕਰਕੇ ਕੱਲ੍ਹ ਬਰਿਆਮ ਸਿੰਘ ਲਿਵਿੰਗ ਰਿਲੇਸ਼ਨ ਦੀਆਂ ਗੱਲਾਂ ਸੁਣ ਕੇ ਪਰੇਸ਼ਾਨ ਹੋ ਰਿਹਾ ਸੀ। ਸਾਨੂੰ ਕੀ ਪਤਾ ਸੀ ਕਿ ਉਹ ਇਸ ਗੱਲ ਨੂੰ ਇੰਨੀ ਗੰਭੀਰਤਾ ਨਾਲ ਲੈ ਲਊ ਤੇ ਕੱਲ੍ਹ ਦੀ ਮੁਲਾਕਾਤ ਉਹਦੀ ਜਾਨਲੇਵਾ ਸਾਬਤ ਹੋਊਗੀ। ਸਾਰੇ ਜਾਣੇ ਮਨ ਹੀ ਮਨ ਇਸ ਗੱਲ ਦਾ ਪਛਤਾਵਾ ਕਰ ਰਹੇ ਸਨ।